ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰਪੰਚ ਸਾਹਿਬ ਤੋਂ ਨਾ ਆਪਾਂ ਪਿਛਲੀ ਵਾਰੀ ਦੁੱਖੜੇ ਸੁਣੇ ਸੀ ਵੀ ਡੀਲਰ ਬੰਦਿਆਂ ਦੇ।
ਹੂੰ।
ਮੈਨੂੰ ਨਾ ਵੀਡੀਓ ਸਟਾਰਟਿੰਗ ਕਰਨ ਲਈ ਬੜਾ ਲੱਲਾ ਭੱਬਾ ਕਰਨਾ ਪੈਂਦਾ। ਅਸੀਂ ਪਹਿਲਾਂ ਤੇ ਬਹੁਤ ਟਾਈਮ ਦੇ ਬੈਠੇ, ਸਿੱਧੀ ਜੀ ਗੱਲ ਆ ਨਾ ਵੀ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਵੀਰਾਂ ਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦਿਓ। ਆਪਾਂ ਗੱਲ ਫਿਰ ਟੌਪਿਕ ਫਿਰ ਸਮਝਾਉਣੇ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਦੱਸੋ।
ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੁੱਖੜੇ ਰੋਏ ਸੀਗੇ, ਰੋਏ ਲਾ ਲਓ, ਦੁੱਖੜੇ ਜਾਂ ਦਰਦ ਕੁਛ ਲਾ ਲਓ, ਵੀ ਡੀਲਰ ਬੰਦੇ ਦੇ ਕੀ ਹੁੰਦੇ ਆ।
ਹੂੰ। ਹਾਂ। ਹਾਂਜੀ।
ਜ਼ਿਮੀਂਦਾਰ ਬੰਦੇ ਦੇ ਵੀ ਕੋਈ ਦੁੱਖ ਹੁੰਦੇ ਆ ਕਿ ਨਹੀਂ? ਕਹਿਣ ਦਾ ਮਤਲਬ ਇਹ ਆ ਵੀ ਮੈਂ ਜ਼ਿਮੀਂਦਾਰ ਆ, ਤੁਹਾਡੇ ਤੋਂ ਮੈਂ ਟਰੈਕਟਰ ਲੈ ਗਿਆ ਹਨਾ, ਤੁਹਾਨੂੰ ਪੈਸੇ ਦੇਤੇ ਜਾਂ ਲੋਨ ਕਰਾ ਲਿਆ, ਤੁਹਾਡੇ ਕੋਲੇ ਆ ਗਏ, ਬਾਅਦ ਵਿੱਚ ਵਰਤਣਾ ਆਪਾਂ।
ਹੂੰ। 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 ਬਸ ਹਾਂ।
ਜ਼ਿਮੀਂਦਾਰ ਆ ਕੇ ਕੋਈ ਦੁੱਖੜੇ ਸੁਣਾਉਂਦਾ ਹੈ ਵੀ ਮੈਂ ਕਰਨਾ ਚਾਹੁੰਦਾ ਸੀ ਜਾਂ ਇਦਾਂ ਹੋ ਗਿਆ ਜਾਂ ਉਦਾਂ, ਕੁਛ ਇਦਾਂ ਦਾ ਹਿਸਾਬ ਕਿਤਾਬ ਹੁੰਦਾ?
ਇਹ ਜਿਹੜੀ ਵਾਰੰਟੀ ਕਹਿੰਦੇ, ਇਹ ਵਾਰੰਟੀ 'ਚ ਹੀ ਆ ਗਈ ਨਾ ਇਹ ਚੀਜ਼।
ਹਾਂ।
ਵੀ ਕੋਈ ਪ੍ਰੋਬਲਮ ਆ ਗਈ ਨਾ ਜ਼ਿਮੀਂਦਾਰ ਕੰਪਨੀ, ਆਪਾਂ ਕਹਿ ਦਿੰਦੇ ਕੰਪਨੀ ਦੀ 5 ਸਾਲ ਦੀ ਵਾਰੰਟੀ ਆ।
ਹੂੰ।
ਵਾਰੰਟੀ ਕੰਪਨੀ ਦੀ ਕਾਹਦੀ ਆ?
ਹੂੰ।
ਤੂੰ ਟਰੈਕਟਰ ਲਿਆ, ਮੇਰੇ ਕੋਲੇ ਆ ਗਿਆ, ਕੋਈ ਪ੍ਰੋਬਲਮ ਆਈ, ਕੋਈ ਪਾਰਟ ਚੇਂਜ ਕਰਨਾ ਤੇ ਉਹ ਅਸੀਂ ਕਰ ਦੇਣਾ।
ਉਹ ਤੁਸੀਂ ਕਰ ਦੇਣਾ,
ਸਾਡਾ ਕਲੇਮ ਪਤਾ ਨਹੀਂ ਕਦੋਂ ਹੋਵੇ। 100 ਚੋਂ 60% ਕਲੇਮ ਮਸਾਂ ਹੁੰਦੇ, 60-70 ਕੰਪਨੀਆਂ ਨਹੀਂ ਕਰਦੀਆਂ, ਪੈ ਜਾਂਦੇ ਆ।
ਬਾਕੀ ਤੁਹਾਨੂੰ ਪੈ ਜਾਂਦੇ ਆ।
ਹੁਣ ਟਰੈਕਟਰ ਲੈਣ ਲੱਗਿਆ ਅਗਲਾ ਕਹੂਗਾ ਯਾਰ ਵੀ ਐਨ ਰੇਟ ਟੂ ਰੇਟ ਦੇ ਦੇ, ਦੇਣੇ ਵੀ ਪੈਂਦੇ, ਕਈ ਥਾਈਂ ਜਿੱਦਬਾਜ਼ੀਆਂ, ਕਈ ਕੁਛ ਹੁੰਦਾ ਹਨਾ।
ਹੂੰ।
ਪਰ ਉਹ 5 ਸਾਲ ਜਿਹੜਾ ਸਿੱਧਾ ਪੰਜਾਬੀ 'ਚ ਕਹਿ ਦਈਏ ਵੀ 5 ਸਾਲ ਜਿਹੜਾ ਡੀਲਰ ਆ ਉਹ ਟਰੈਕਟਰ ਨਾਲ ਬੱਝਿਆ, ਕੰਪਨੀ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ। ਹੂੰ।
ਕੰਪਨੀਆਂ ਕਹਿ ਦੇਣ ਭਾਵੇਂ ਉਹਨਾਂ ਦੇ 5 ਰੁਪਈਏ ਘੱਟ ਹੋ ਗਏ ਤਾਂ ਵੀ ਨਹੀਂ ਭੇਜਣਾ ਨਾ।
ਕੰਪਨੀ ਨੇ ਇੱਕ ਵਾਰੀ ਭੇਜਤਾ ਉੱਥੋਂ, ਨਹੀਂ ਭੇਜਣਾ।
ਹੁਣ ਤੇਰੇ ਕੋਈ ਮੰਨ ਲਓ ਪਾਰਟਸ ਵੱਡਾ ਪੈਣ ਵਾਲਾ 50,000 ਰੁਪਈਏ ਦੀ ਕੋਈ ਕੰਪਲੇਂਟ ਹੋ ਗਈ, ਪਾਰਟਸ 50,000 ਦਾ, ਉਹ ਵੀ ਡੀਲਰ ਨੇ ਪੈਸੇ ਪਾਉਣੇ ਆ ਜਾਂ ਡੀਲਰ ਕੋਲੇ ਪਿਆ, ਡੀਲਰ ਦੇ ਪੈਸਿਆਂ ਦਾ ਪੈਣਾ, ਉਹ ਬਾਅਦ ਚ ਕੀ ਹੁੰਦਾ ਕੀ ਨਹੀਂ ਹੁੰਦਾ, ਹਾਂ ਉਹ ਲੋਟਰੀ ਆ।
ਹੂੰ। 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 ਉਹ ਲੋਟਰੀ ਆ।
ਤੇ ਜ਼ਿਮੀਂਦਾਰ ਦੀ ਪ੍ਰੋਬਲਮ ਤੇ ਕੋਈ ਹੈ ਨਹੀਂ, ਵੇਖੋ ਉਹ ਤੇ ਜ਼ਬਾਨ ਦੀ ਪ੍ਰੋਬਲਮ ਆ।
ਹੂੰ। ਨਹੀਂ ਫੇਰ।
ਡੀਲਰ ਨਾਲ ਜਿਹਦੀ ਵਧੀਆ ਬਣਾ ਕੇ ਰੱਖਦਾ ਆ, ਨਿਮਰਤਾ ਨਾਲ ਰਹਿੰਦਾ ਆ, ਉਹਨੂੰ ਤੇ ਕੋਈ ਪ੍ਰੋਬਲਮ ਨਹੀਂ ਨਾ।
ਹੂੰ। ਹੂੰ।
ਹੁਣ ਕਈ ਐਵੇਂ ਅਵਾ ਤਵਾ ਗੱਲਾਂ ਦੀਆਂ ਬਿਨਾਂ ਗੱਲਾਂ ਤੋਂ ਉੱਥੇ ਫਿਰ ਉਹ ਵੀ ਕੰਨੀ ਕਤਰਾ ਜਾਂਦਾ, ਕੋਈ ਗੱਲ ਨਹੀਂ।
ਹੂੰ। ਬਿਨਾਂ ਗੱਲੋਂ ਮੈਂ ਤੁਰਿਆ ਜਾ।
ਹਾਂ ਹਾਂ, ਕਿਉਂਕਿ ਫੇਰ ਆ ਜਾਂਦਾ ਵੀ ਜਿਹੜੀ ਚੀਜ਼ ਕਹੀ ਸੀ ਤੈਨੂੰ ਉਹਦੀ ਹੀ ਵਾਰੰਟੀ ਅੰਦਰਲੀਆਂ ਚੀਜ਼ਾਂ ਦੀ ਆ। ਨਹੀਂ ਤਾਂ ਬਾਹਰ ਡੀਲਰ ਕੰਪਨੀ ਨੂੰ ਵੀ ਕਹਿੰਦਾ ਵੀ ਭਾਈ ਆ ਕਰ ਦਿਓ ਜਿਹੜੀ ਨਹੀਂ ਹੋਣ ਵਾਲੀ ਵੀ, ਕਈ ਵਾਰੀ ਹੋ ਵੀ ਜਾਂਦਾ ਇਹ 'ਚ,
ਹੂੰ। ਹੂੰ। ਵੀ ਕੋਈ ਨਾ ਕੋਈ ਚੱਲਦੀ ਚੀਜ਼ 'ਚ ਨੁਕਸ ਪੈ ਜਾਂਦਾ, ਸਿੱਧੀ ਜੀ ਗੱਲ ਆ।
ਪੈ ਵੀ ਜਾਂਦਾ, ਪੈ ਸਕਦਾ। ਚਲੋ ਆਪਾਂ ਨੂੰ ਤਾਂ ਅੱਜ ਤਾਈਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ, ਵੱਖਰੀ ਗੱਲ ਆ, ਕੋਈ ਵੱਡੀ ਪ੍ਰੋਬਲਮ ਤਾਂ ਆਈ ਨਹੀਂ ਅਜੇ ਤਾਈਂ।
ਵੱਡੇ ਤੋਂ ਵੱਡੇ ਬ੍ਰਾਂਡ 'ਚ ਪੈ ਜਾਂਦਾ ਯਾਰ। ਹੂੰ। ਹੂੰ। ਹੂੰ।
ਪਰ ਇਹ ਨਹੀਂ ਗੱਲ ਹੈਗੀ, ਹੁਣ ਪਰਮੇਸ਼ਰ ਆਪ ਜੀਵ ਜੰਤੂ ਹਰ ਇੱਕ ਚ ਤਿਆਰ ਕਰਦਾ ਤੇ ਉਹਦੇ ਬਣੀਆਂ ਹੋਈਆਂ ਬਣਤਰਾਂ 'ਚ ਕਈ ਕਮੀਆਂ ਰਹਿ ਜਾਂਦੀਆਂ।
ਹੂੰ। ਹੂੰ। ਰਹਿ ਜਾਂਦੀਆਂ ਰਹਿ।
ਤੇ ਇਹ ਤੇ ਮਸ਼ੀਨਰੀ, ਇਹ ਤੇ ਉਹਦੇ ਬਣਾਇਆ ਨੇ ਬਣਾਈ ਆ ਨਾ, ਇਹ ਉਹਦੇ ਬਣਾਇਆ ਨੇ ਬਣਾਈ ਆ, ਇਹਦੇ 'ਚ ਵੀ ਕਿਤੇ ਪ੍ਰੋਬਲਮ ਆ ਜੂ ਫਿਰ ਕੀ ਆ।
ਹੂੰ।
ਆ ਜਾਂਦੀ।
ਹਾਂ।
ਇੱਕ ਚੀਜ਼ ਹੋਰ ਸਰਪੰਚ ਸਾਹਿਬ, ਜਿਵੇਂ ਕੋਈ ਪਾਰਟ ਚੱਲਦੇ ਦੇ ਵਿੱਚ, ਜਿਵੇਂ ਤੁਸੀਂ ਹੁਣੇ ਹੀ ਦੱਸਿਆ ਵੀ ਤੁਸੀਂ ਤਾਂ ਜ਼ਿਮੀਂਦਾਰ ਨੂੰ ਬਦਲ ਦੇਣਾ,
ਹਾਂ। ਹੂੰ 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 ਕਈ ਵਾਰੀ ਟਾਈਮ ਹੀ ਲੱਗ ਜਾਂਦਾ।
ਜੇ ਕੋਈ ਲੱਗ ਜਾਂਦਾ, ਮੈਂ ਉਹੀ ਕਹਿਣ ਲੱਗਿਆ ਸੀ।
ਹੂੰ ਹੂੰ
ਜ਼ਿਮੀਂਦਾਰ ਚਲੋ ਜ਼ਿਆਦਾਤਰ ਤਾਂ ਸਿਆਣੇ ਹੁੰਦੇ ਆ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਸਭ ਸਿਆਣੇ ਹੁੰਦੇ।
ਹੂੰ ਹੂੰ ਹੂੰ
ਤੁਹਾਡਾ ਫੋਨ ਆ? ਸਭ ਸਿਆਣੇ ਹੁੰਦੇ ਆ।
ਹਾਂ।
ਵੀ ਕੋਈ ਪਾਰਟ ਦੇ ਵਿੱਚ ਨੁਕਸ ਆ ਗਿਆ, ਪਿਛਲੇ ਹਿੱਸੇ 'ਚ ਆ ਗਿਆ, ਮੇਜਰ ਇੰਜਨ 'ਚ ਆ ਗਿਆ, ਕਿਤੇ ਵੀ, ਤੇ ਉਹਦਾ ਹੱਲ ਹੋ ਜਾਂਦਾ।
ਹੂੰ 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 ਹਾਂ ਹਾਂ, ਹੱਲ ਕਿਉਂ ਨਹੀਂ? ਹੱਲ ਜਿਹੜੀ ਚੀਜ਼ ਕੋਈ ਠੀਕ ਕਰਨ ਵਾਲੀ ਉਹ ਠੀਕ ਹੋਣੀ, ਜੇ ਕੋਈ ਪਾਰਟ ਚੇਂਜ ਕਰਨਾ ਉਹ ਚੇਂਜ ਹੋ ਜਾਣਾ।
ਗਰੰਟੀ ਹੁੰਦੀ ਇੰਜਨ, ਗੇਅਰ, ਲਿਫਟ?
ਗੇਅਰ ਗਰੰਟੀ ਨਹੀਂ ਹੁੰਦੀ, ਵਾਰੰਟੀ ਹੁੰਦੀ।
ਵਾਰੰਟੀ W ਨਾਲ Warranty engine, gear, lift
ਹਾਂ, ਵਾਰੰਟੀ ਹੁੰਦੀ। Engine, gear, lift, ਹਿੱਸੇ ਇਹਦੀ ਵਾਰੰਟੀ।
ਦੋਵੇਂ ਹਿੱਸੇ।
ਹਾਂ, ਬੈਟਰੀ ਦੀ ਬੈਟਰੀ ਨਾਲ, ਟਾਇਰਾਂ ਦੀ ਟਾਇਰਾਂ ਨਾਲ, ਜਿਵੇਂ ਸਾਲ ਵਾਲੀ ਜਿਹਦੀ ਜਿਹਦੀ ਕੰਪਨੀ ਦੀਆਂ ਉਸ ਚੀਜ਼ਾਂ ਨਾਲ ਆਉਂਦੀ ਆ।
ਤੇ ਬੈਟਰੀ ਇਲੈਕਟ੍ਰੋਨਿਕ ਉਹ ਚੀਜ਼ ਨਾਲ ਵੀ ਜੇ MRF ਦੇ ਟਾਇਰ ਆ ਤੇ MRF ਦੇ ਉਹਨਾਂ।
MRF ਹੀ ਕਰੂਗਾ। ਇਹਨੂੰ ਆਉਂਦਾ ਹੀ MRF, ਹੋਰ ਆਉਂਦਾ ਹੀ ਨਹੀਂ। ਉਹਨੂੰ ਵੀ MRF ਹੀ ਆਉਂਦਾ।
ਮੇਰੀ ਨਿਗਾਹ ਉੱਤੇ ਗਈ ਦਵਾ ਦਵ, ਮੈਂ ਕਿਤੇ ਉਧਰ ਤਾਂ ਨਹੀਂ ਦੂਜੇ ਆਉਂਦੇ।
ਹਾਂ ਹਾਂ, ਉਹ ਵੀ MRF ਆ ਇਹਨੂੰ। ਨਹੀਂ ਨਹੀਂ ਨਹੀਂ, ਉਹਦੇ ਵੀ MRF।
ਇਹ MRF ਦਾ ਟਾਇਰ ਸਭ ਤੋਂ ਟੌਪ ਦਾ ਮੰਨਿਆ ਗਿਆ ਅੱਜ ਦੀ ਡੇਟ 'ਚ। ਦੱਸਾਂ ਕਿਉਂ?
ਵਧੀਆ। ਹਾਂ।
ਕਿਉਂਕਿ ਮੈਂ ਜਦੋਂ ਬਦਲਾਉਣ ਗਿਆ ਟਾਇਰ ਦੂਜੇ ਆਪਣੇ ਟਰੈਕਟਰ ਦੇ, ਉਹ ਕਹਿੰਦੇ ਜੇ ਤਾਂ MRF ਦੇ ਆ ਤੇ ਇੰਨੇ ਪੈਸੇ, ਜੇ ਦੂਜੇ ਆ ਤੇ ਫਿਰ 10,000 ਹੋਰ ਲੱਗੂ।
ਹੂੰ ਫੇਰ ਇੰਨੇ ਘੱਟ ਲੱਗੂਗਾ। ਨਹੀਂ, ਇਹੀ ਆ MRF ਤੇ ਬਦਲ ਲੈਂਦਾ ਭੱਜ ਕੇ ਟਾਇਰਾਂ ਵਾਲਾ ਡੀਲਰ।
ਇਹ ਟਾਇਰ ਅੱਜ ਦੀ, ਹਾਂ, ਅੱਜ ਦੀ ਡੇਟ 'ਚ ਸਭ ਤੋਂ ਟੌਪ ਦੇ ਆ।
ਸਭ ਤੋਂ ਪਹਿਲਾਂ ਤੋਂ ਲੈ ਕੇ ਟੌਪ ਹੀ ਰਿਹਾ, ਇਹਨੂੰ ਕੋਈ ਫਰਕ ਤੇ ਨਹੀਂ ਪਿਆ।
ਹਾਂ, ਵੀ MRF tyre ਨੂੰ ਮਹਿੰਗਾ ਮੰਨਿਆ ਗਿਆ।
ਹੂੰ ਹੂੰ
ਤੇ ਸਰਪੰਚ ਸਾਹਿਬ, ਬੜਾ ਰੌਲਾ ਜਿਹਦੇ ਕੋਲ ਆਪਾਂ ਖੜੇ ਆ, ਉਹਦਾ ਤਾਂ ਸਮਾਨ ਆਪਾਂ ਨੂੰ ਪਤਾ, ਮਰੂਤੀ ਕਾਰ ਏ।
ਹੂੰ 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 ਹੂੰ
ਆਪਾਂ ਬੜੀਆਂ ਵੀਡੀਓ 'ਚ ਜ਼ਿਕਰ ਕੀਤਾ ਪਹਿਲਾਂ ਵੀ, ਅੱਜ ਨਹੀਂ, ਪਹਿਲਾਂ ਵੀ ਬੜੀ ਵਾਰੀ ਕੀਤਾ।
ਹੂੰ ਹੂੰ
ਇਹਦਾ ਸਮਾਨ ਦੀ ਬੜੀ ਦਿੱਕਤ ਹੈ ਕਹਿੰਦੇ।
ਕੌਣ ਕਹਿੰਦਾ?
ਯਾਰ ਰੌਲਾ ਪੈਂਦਾ ਹੀ ਹੈ ਨਾ,
ਮਾ ਹੱਦ, ਮੈਂ ਤੇ ਬਾਈ ਦਾ ਬੈਠਾ ਯਾਰ, ਅੱਜ ਤਾਈਂ ਲੋੜ ਹੀ ਨਹੀਂ ਪਈ ਕਿਸੇ ਚੀਜ਼ ਦੀ।
ਜੇ ਪੈ ਜੇ ਮਾੜੀ ਕਿਸਮਤ ਨੂੰ, ਮਾੜੀ ਕਿਸਮਤ ਨੂੰ।
ਰੌਲਾ ਪਤਾ ਕੀ ਆ? ਰੌਲਾ ਪਤਾ ਕੀ ਆ?
ਹੂੰ
ਰੌਲਾ ਹੁਣ ਪਿੰਡ 'ਚ RanJodh ਚੁੱਪ ਕਰਕੇ ਤੁਰਿਆ ਫਿਰਦਾ ਹਨਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਗੀ।
ਹੂੰ ਹੂੰ
ਜਿੱਦਣ RanJodh ਸਿਰ ਕੱਢੂਗਾ ਉਦੋਂ ਹੀ ਗੱਲਾਂ ਹੋਣੀਆਂ, ਇਹ ਤਾਂ ਇਸ ਪੱਖੋਂ ਮਾੜਾ, ਇਹਦਾ ਆਹ ਚੀਜ਼ ਮਾੜੀ, ਇਹਦੀ ਉਹ ਮਾੜੀ, ਉਹ ਮਾੜੀ। ਜਿੱਦਾਂ ਤੂੰ ਸਿਰ ਨਹੀਂ ਕੱਢਦਾ ਤੈਨੂੰ ਕਿਸੇ ਨੇ ਕੁਛ ਨਹੀਂ ਕਹਿਣਾ।
ਹੂੰ ਇਹਦਾ ਕੁਛ ਨਹੀਂ,
ਹੁਣ ਇਹ ਸਿਰ ਕੱਢਦਾ, ਇਹਦੇ 10 12 15 ਇਹਦੇ ਦੁਆਲੇ ਨੇ ਵੀ ਜੇ ਇਹ ਸਿਰ ਕੱਢ ਆਇਆ ਤੇ ਔਖਾ ਹੋ ਜਾਊਗਾ। ਗੱਲ ਆਇਆ ਤੇ ਸਿਰ ਇਹਨੇ ਕੱਢਣਾ ਹੀ ਜਿੱਦਣ ਵੱਡੇ ਮਾਡਲ ਆ ਗਏ ਉਦਣ ਜੋ ਮਰਜ਼ੀ ਕੋਈ ਭੰਡ।
ਉਹਦੇ ਨੇ ਨੱਪ ਲੈਣੇ।
ਯਾਰ ਇੱਕ ਮਿੰਟ, ਜਿਹੜਾ ਲੀਡਰ ਵਧੀਆ ਹੁੰਦਾ, ਹੁਣ ਲੀਡਰਾਂ ਨੂੰ ਕਿੰਨਾ ਭੰਡਦੇ ਆ, ਭੰਡਦੇ ਆ ਨਾ, ਤਾਂ ਲੋਕਾਂ ਨੂੰ ਆਪੇ ਹੀ ਪਤਾ ਹੁੰਦਾ ਵੀ ਯਾਰ ਇਹ ਵਧੀਆ ਤੇ ਵਧੀਆ ਹੀ ਹੈ।
ਹੂੰ ਬਣਦੇ ਆ। ਹੂੰ ਹੂੰ ਅੰਦਰੋਂ ਅੰਦਰ ਹੀ ਪਤਾ ਹੁੰਦਾ
ਸਮਝ ਗਏ ਨਾ? ਜੇ ਪਿੰਡ 'ਚ ਕੋਈ ਬੰਦਾ ਵਧੀਆ ਤੇ ਉਹਨੂੰ ਭੰਡਣਾ ਉਦੋਂ ਆ ਜਦੋਂ ਉਹਨੇ ਤੁਰਨਾ, ਬਾਹਰ ਨਿਕਲਣਾ। ਘਰੇ ਬੈਠੇ ਨੂੰ ਕੋਈ ਨਹੀਂ ਭੰਡਦਾ।
ਜਦੋਂ ਡਰ ਤੇ ਖੌਫ ਹੋਇਆ ਵੀ ਇਹ ਚੱਕ ਲੂ।
ਹਾਂ, ਜਦੋਂ ਉਹਦਾ ਖੌਫ ਪੈਦਾ ਹੋਇਆ ਉਦੋਂ ਉਹਨੂੰ ਭੰਡਣਾ ਸ਼ੁਰੂ ਕਰਨਾ।
ਕਹਿਣ ਦਾ ਮਤਲਬ ਇਹਦਾ ਭੰਡੀ ਪ੍ਰਚਾਰ ਤਾਂ ਹੀ ਇੰਨਾ ਹੋ ਰਿਹਾ।
ਤਾਂ ਹੀ ਹੋ ਰਿਹਾ ਨਾ। ਹੁਣ ਜਿਹੜਾ ਵੀ ਮਾੜਾ ਜਿਹਾ ਇੱਥੋਂ ਵਰਤੂਗਾ, ਮੈਂ ਤਾਂ ਟਰੈਕਟਰ ਤੇਰੇ ਨੂੰ ਅੱਗੇ ਵੀ ਦੱਸਿਆ ਵੀ ਮੈਂ ਤਾਂ ਉਹਨੂੰ ਕਹਿਣਾ ਨਾ ਲੈ ਜਿਹਨੇ ਇਹਨੂੰ ਵਰਤਣਾ, ਜਿਹਨੇ ਨਹੀਂ ਵਰਤਣਾ ਉਹਨੂੰ ਇਹ ਲੈਣ ਦਾ ਨਹੀਂ।
ਹੂੰ ਹੂੰ
ਫਿਰ ਇੱਧਰ ਵੀ ਹੈਗਾ ਧਾਕੜ, ਠੀਕ ਆ, ਇਹ ਉਹਦੇ ਵਾਸਤੇ ਆ।
ਹੂੰ ਜਿਹਨੇ ਦਿਮਾਗ ਨਾਲ
ਤੂੰ ਇਹਦੇ ਹਾਣ ਦੇ ਟਰੈਕਟਰ ਜਿਹੜੇ ਹੈਗੇ ਆ, ਉਹ ਨਾ ਤੇ ਆਪਾਂ ਕੀ ਲੈਣਾ, ਤੈਨੂੰ ਪਤਾ ਹੀ ਆ ਦੋਵੇਂ, ਉਹਨਾਂ ਨਾਲ ਚਲਾ ਲਾ।
ਤੂੰ ਨਾ ਲਿਆ ਕਰ। ਹਾਂ।
ਲੈ ਮੈਂ ਇੱਥੋਂ ਨਵਾਂ ਜਿਹੜਾ ਉਹ ਲੈ ਜਾ, ਆਹ ਲੈ ਜਾ, ਉਹਨਾਂ ਦੇ ਨਵੇਂ ਕੱਢ ਲਿਆ, ਪਲੋਆਂ ਤੇ ਪਾਲਾ, ਹਲਾਂ ਤੇ ਪਾਲਾ, ਡੀਜ਼ਲ ਮਿਲ ਲਾ। ਉਹ ਆਪ ਹੀ ਉਹਨਾਂ ਕਹਿਣਾ।
ਨਹੀਂ ਸਰਪੰਚ ਸਾਹਿਬ, ਯਾਰ ਭਜਾ ਹੀ ਪੈਂਦਾ ਨਾ, ਡੀਜ਼ਲ ਵਾਲੀ ਗੱਲ ਤੋਂ ਤਾਂ ਅਗਲੇ ਭੱਜ ਜਾਂਦੇ ਆ
ਅੱਛਾ ਡੀਜ਼ਲ ਤੋਂ ਭੱਜਦੇ ਆ, ਤੇ ਇਹ ਮੋਡੀਫਿਕੇਸ਼ਨ ਤੋਂ ਬਿਨਾਂ ਉਹਨਾਂ ਨੂੰ ਕਹੇ ਇਸ ਤਰ੍ਹਾਂ ਹੀ ਆਪਾਂ ਨਵਾਂ ਕੱਢਾਂਗੇ ਤੇ ਐਵੇਂ ਹੀ ਉਹ ਦੋਵੇਂ ਕੱਢ ਲਓ, ਚਲਾ ਲੈਣ।
ਵੀ ਓਰੀਜਨਲ।
ਰੀਜਨਲ ਦਾ ਰੀਜਨਲ। ਹੁਣ 65 65 85,000 ਲਾ ਲਾ ਕੇ ਤੁਸੀਂ ਟਰੈਕਟਰ ਚਲਾਉਣੇ ਆ ਤੇ 10 ਪੱਲੇ ਕੀ ਆ, ਪੱਲੇ ਹੈਗਾ ਕੁਛ?
ਹੂੰ ਹੂੰ
ਇਹਦੀ ਮੋਡੀਫਿਕੇਸ਼ਨ ਹੀ ਨਹੀਂ ਹੋਣੀ। ਲੈ ਹੋਰ ਦੱਸ ਤੈਨੂੰ ਕੀ ਆਣਾ, ਇਹ ਤਾਂ ਐ ਹੀ ਰਹਿਣਾ ਰੀਜਨਲ ਹੀ, ਕੁਛ ਹੋ ਹੀ ਨਹੀਂ ਸਕਣਾ ਵੀ ਆਹ ਵਧਾ ਲਓਗੇ ਤੁਸੀਂ ਤੋਂ ਘਟਾ ਲਓਗੇ।
ਵੀ ਓਰੀਜਨਲ ਹੀ ਰਹਿਣਾ ਹੈ। ਆਹੋ, ਇਹਦੇ ਕਿਹੜਾ ਪੰਪ ਨਾ ਪੰਪ ਹੀ ਜਦੋਂ ਕੱਲਾ ਕੱਲਾ
ਇਹਦੇ ਇਹਦੇ ਪੰਪ ਕੱਲੇ ਪਲੰਜਰ ਹੈਗੇ,
ਤੇ ਜੇ ਆਪਾਂ ਕੱਲਾ ਕੱਲਾ ਪਲੰਜਰ ਮੋਟਾ ਪਾ ਦਈਏ ਕਿ ਨਹੀਂ ਹੋਣਾ, ਇਹਦੇ ਨਹੀਂ ਹੋਣੀ।
ਨਹੀਂ ਚੱਲਣਾ ਇਹਨੂੰ।
ਕਰਨ ਵਾਲਿਆਂ ਵੱਡਾ ਕੁਝ ਕਰ ਲੈਣਾ
ਪੁੱਛਿਆ ਸੀ ਕੰਪਨੀ ਵਾਲਿਆਂ ਦੇ, ਨਹੀਂ ਨਹੀਂ, ਮੈਂ ਉਹਨਾਂ ਨੂੰ ਕਿਹਾ ਸੀ ਜੇ ਵੱਡਾ ਨਹੀਂ ਦਿੰਦੇ ਤੇ ਆਹ ਕਰ ਦਿਓ, ਉਹਦੇ ਨਹੀਂ ਹੋਣਾ। ਬਾਕੀ ਆਪਾਂ ਕਿਹੜਾ ਵੀ ਮਕੈਨੀਕਲ ਲਾਈਨ ਤੇ ਹੈ ਨਹੀਂ ਆਪਣੀ, ਹਨਾ।
ਕਹਿੰਦੇ ਹੋਣਾ। ਵੇਖਾਂਗੇ ਆਪਾਂ ਇਹਦਾ। ਮੇਰੇ ਛੋਟੇ ਵੀਰ ਆਇਓ ਮੜੇ, ਵੇਖੀਏ ਇਹਦਾ। ਇਹਦੇ ਹੈ ਪਲੰਜਰ ਇੱਕੋ ਜਗ੍ਹਾ ਤੇ ਚੱਲਦੇ ਆ ਸਰਪੰਚ ਸਾਹਿਬ ਤਿੰਨੇ?
ਚਾਰ ਆ, ਚਾਰ ਪਲੰਜਰ ਆ, ਚਾਰ ਚਾਰ ਆ ਭਾਊ।
ਚਾਰ ਨਹੀਂ ਹੈ ਤਾਂ ਤਿੰਨ ਸਿਲੰਡਰ ਆ ਨਾ। ਅੱਛਾ, ਚਾਰ ਸਿਲੰਡਰ ਆ।
ਕਿਹੜੀਆਂ ਆ ਵੇ, ਚਾਰੇ ਨਿਊਜ਼ਲਾਂ ਜਾਂਦੀਆਂ ਆ।
ਅਰੇ ਮੈਂ ਤੈਨੂੰ ਅੱਜ ਤੱਕ ਤਿੰਨ ਹੀ ਸਮਝੀ ਗਿਆ।
ਇੱਕ ਮਿੰਟ, ਆ ਕੀ ਆ ਕੇਮ ਸ਼ਾਫਟ ਆ ਯਾਰ, ਆ ਪਲੇਟ ਚੱਕ ਤੇ ਪਲੰਜਰ ਆ, ਚਾਰੇ ਚਾਰੇ ਨਵੇਂ ਪਾਲਾ ਜੋ ਪੰਪ ਥੱਲੇ ਹੋ ਜਾਊਗਾ।
ਹੂੰ
ਹੈ
ਸਰਪੰਚਾ ਫਿਰ ਹੁੰਦਾ ਹੋਊ ਕੋਈ ਨਾ ਕੋਈ। ਆ ਇੰਨੀ ਕੁ ਬਾਡੀ ਖੁੱਲਦੀ ਕਿਵੇਂ ਆ ਪਤਾ ਕੁਛ?
ਤੇ ਖੋਲਣੀ ਨਹੀਂ ਪਈ ਅੱਜ ਤਾਈਂ, ਇੱਥੇ 16 17 ਮਾਡਲ ਵੀ ਚੱਲਦੇ ਗਏ, ਇਹਦੀ ਖੋਲਣੀ ਨਹੀਂ ਪਈ।
ਜੇ ਕੋਈ ਪੰਪਾਂ ਵਾਲੇ ਜਾਣਦੇ ਨਾ ਤੇ ਦੱਸਿਆ ਜ਼ਰੂਰ, ਇਹਦੇ ਪੰਪ ਦੇ ਪਲੰਜਰ ਇੱਥੇ ਆ ਤੇ ਕੇਮ ਹੈਗੀ ਇੱਥੇ।
ਹੂੰ ਹੂੰ
ਹਾਏ ਦੂਜਿਆਂ ਵਰਗੇ ਆ ਪਲੰਜਰ ਕਿ ਨਹੀਂ? ਕਦੀ ਵੇਖੇ ਕਿ ਨਹੀਂ?
ਵੇਖੇ ਨਹੀਂ ਗਏ।
ਵੇਖੇ ਨਹੀਂ ਕਦੀ। ਜੇ ਇਹਦਾ ਸਰਪੰਚ ਸਾਹਿਬ ਦੂਜਿਆਂ ਵਰਗੇ ਆ ਫਿਰ ਤਾਂ ਜ਼ਰੂਰ ਬਦਲੇ ਜਾਣੇ।
ਨਹੀਂ ਦੂਜੇ ਵਰਗੇ ਨਹੀਂ ਹੋਣਗੇ, ਜਗ੍ਹਾ ਵੇਖ ਕਿੰਨੀ, ਦੂਜੇ ਵਰਗੇ ਤਾਂ ਹੋ ਹੀ ਨਹੀਂ ਸਕਦੇ।
ਹੂੰ ਬਾਕੀ ਇਹਨੂੰ ਪੱਖਾ
ਬਾਕੀ ਹੁਣ ਤੈਨੂੰ ਵੀ ਦਿੰਨਾ ਮੈਂ ਅਗਲੇ ਸੀਜ਼ਨ 4 ਦਿਨ ਪਤਾ ਲੱਗੂ ਫੇਰ ਉਹਦੇ ਜਦੋਂ ਕੁੰਡੀਆਂ ਦੇ ਸਿੰਗ ਫਸੇ ਨਾ, ਤੂੰ ਲਾ ਲਿਆ ਹੋਣਾ 50 55,000 ਉੱਤੇ ਕਿ ਤੇਰਾ ਫ੍ਰੀ ਚੱਲ ਸਰ ਗਿਆ ਹੋਊਗਾ, ਵੱਖਰੀ ਗੱਲ ਆ।
ਨਹੀਂ ਸਰਪੰਚ ਯਾਰ। ਸਰਪੰਚ ਆ ਬੜਾ ਵਹਿਮ ਯਾਰ ਸਾਰਿਆਂ ਨੇ। ਮੇਰੀ ਗੱਲ ਸੁਣ।
ਨਹੀਂ ਤੇਰੇ ਤੋਂ ਪੈਸੇ ਲੈਂਦੇ ਆ?
ਹਾਂ ਮੇਰੀ ਗੱਲ ਸੁਣ, ਮੈਂ ਤੇਰੇ ਤੋਂ ਟਰੈਕਟਰ ਲਵਾਂ ਪੈਸੇ ਨਾ ਲਏਗਾ?
ਅੱਛਾ
ਚਲ ਇੰਨਾ ਵੀ 5-10 ਹਜ਼ਾਰ ਮਾਨ ਤਾਨ ਕਰ ਦੇਗਾ।
ਨਹੀਂ ਮੈਂ ਲਊਂਗਾ, ਨਹੀਂ ਨਹੀਂ ਮੈਂ ਲਊਂਗਾ ਜਿੰਨੇ ਦਾ ਆਇਆ ਆ।
ਫਿਰ ਲਾਲਾ ਉਹੀ ਗੱਲ, ਮਾਨ ਤਾਨ ਹੁੰਦਾ, ਉਹੀ ਗੱਲ ਕਰਦਾ।
ਪਰ ਆਹੋ, ਉਹਨਾਂ ਨੇ ਵੀ ਤੇ ਜਿਹੜਾ ਸਮਾਨ
ਮਾਰਜਨ ਤੁਹਾਨੂੰ ਵੀ ਸਰਪੰਚ ਸਾਹਿਬ 10, 20, 15 ਇੰਨਾ ਕੀ ਹੈ, ਜੇ ਕਹਿ ਦਈਏ ਲੱਖਾਂ ਦੀ ਖੇਡ, ਹੁਣ ਮੈਂ ਚਲੋ ਬੋਲ ਦਿੱਤਾ, ਵੈਸੇ ਕੋਈ ਬੋਲਦਾ ਨਹੀਂਗਾ। ਸਰਪੰਚ ਸਾਹਿਬ ਜਾਂ ਜਿੰਨੇ ਵੀ ਏਜੰਸੀਆਂ ਵਾਲੇ ਨੇ ਨਾ, ਜਿੰਨੇ ਵੀ ਨੇ, ਕਹਿਣ ਨੂੰ ਸਾਰੇ ਕਹਿ ਦਿੰਦੇ ਨੇ, ਮਾਰਜਨ ਤਾਂ ਇੰਨਾ ਕੀ ਹੈ, 20, 30।
ਉਹ ਯਾਰ, ਜੇ ਕੋਈ ਟਰੈਕਟਰ ਮਹਿੰਗਾ ਕੱਟਦਾ ਤੇ ਉਹ ਉਹਨੂੰ ਤਾਂ ਕਰੀ ਜਾਂਦਾ ਗੱਲ ਕਰ।
ਉਹਨੇ ਉੱਧਰੋਂ ਵਧਾ ਲੈਂਦਾ। ਕਿਉਂਕਿ ਹੁਣ ਇਹ ਇੱਥੇ ਬੈਠੇ ਆ, ਸਟਾਫ ਹੈਗੇ ਆ, ਮੈਨੂੰ ਲੱਗਦਾ ਤੁਸੀਂ ਟੋਟਲ 10 ਜਣੇ ਜੇ। 10 ਨੂੰ 10 ਨਾਲ ਵੀ ਲਾਈਏ ਤਾਂ ਲੱਖ ਰੁਪਈਆ ਤਾਂ ਸਿੱਧਾ ਇਹ ਹੀ ਬਣਦਾ।
ਕਿਰਾਇਆ, ਖਰਚੇ ਰੋਜ਼ ਦੇ, ਹੁਣ ਆਪਾਂ ਘਰੋਂ ਤੁਰਦੇ, ਇੱਕ ਮਿੰਟ, ਜੇ ਤਾਂ ਆਪਾਂ ਘਰ ਦੇ ਕੰਮ ਨੂੰ ਜਾਈਏ, ਜੇ ਇੱਥੇ ਆਉਣੇ ਤਾਂ ਉਹ ਇੱਥੋਂ ਦਾ ਖਰਚਾ ਹੀ ਆ।
ਕਿਰਾਇਆ ਅੱਡ, ਬਿਜਲੀ ਦਾ ਖਰਚਾ ਅੱਡ। ਹਾਂ।
ਹਰ ਇੱਕ ਚੀਜ਼ ਦਾ ਖਰਚਾ ਪੈਂਦਾ, ਬਿਜਲੀਆਂ ਦੇ ਪੈਂਦੇ ਬਿੱਲ, ਰੋਜ਼ ਦਾ ਚਾਹ ਪਾਣੀ ਦਾ, ਦੂਜਾ ਤੀਜਾ।
ਜ਼ਿਆਦਾ ਨਹੀਂ ਤਾਂ 3 ਲੱਖ ਰੁਪਈਆ ਮਹੀਨਾ ਠੁੱਕਦਾ ਤੁਹਾਨੂੰ।
2.5 ਲੱਖ ਰੁਪਈਏ ਨੇੜੇ ਖਰਚਾ ਪੈਂਦਾ। ਹਾਂ।
ਤੇ ਉਹ ਗੱਲ ਇਹ ਵੀ ਹੁਣ
ਹੁਣ ਇਹਦੇ ਵੱਡੇ ਟਰੈਕਟਰਾਂ ਦੀ ਵੇਟ 'ਚ ਘਰੋਂ ਖਰਚੇ ਭਰਦੇ ਪਏ ਆ, ਸਹੀ ਮਾਇਨੇ 'ਚ। ਕਿਸੇ ਨੂੰ ਵੀ ਪੁੱਛ ਲਈਂ ਵੀ ਸਿਰਫ ਇਹ ਆ ਵੇਟ ਆ ਕਿ ਜੌਂਡੀਅਰ 2000 ਦਾ ਆਇਆ ਸੰਨ ਦਾ ਤੇ 18-19 ਟਰੈਕਟਰ ਵਿਕਣ ਲੱਗਿਆ ਸੀ। ਇਹਦੀ ਵੀ ਐਵੇਂ ਵੇਟ ਲਈ ਆ ਬਸ।
ਇਹ ਕਿੰਨੇ ਸੰਨ ਚ ਆ ਗਿਆ ਸੀ?
ਇਹ ਮੈਨੂੰ ਲੱਗਦਾ 10-12 ਚ ਆ ਗਿਆ ਹੋਣਾ ਇੱਧਰ। ਆਪਣੇ ਕੋਲ ਆਪਾਂ ਤਾਂ 22 ਚ ਹੀ ਲਿਆਏ ਨਾ।
ਆਪਣੇ ਕੋਲੇ 22 ਚ ਆਇਆ।
ਆਪਾਂ ਤਾਂ ਡੀਲਰਸ਼ਿਪ 22 ਚ ਹੀ ਲਈ ਆ।
ਸਰਪੰਚਾ, ਕਦੇ ਮਨ ਜਿਹਾ ਦੁਖਿਆ ਡੀਲਰਸ਼ਿਪ
ਬਥੇਰਾ ਦੁਖਦਾ ਐਵੇਂ। ਬਥੇਰਾ ਦੁਖਦਾ, ਦੁਖਦਾ ਹੀ ਨਹੀਂ, ਬਥੇਰਾ ਦੁਖਦਾ।
ਬਥੇਰਾ ਦੁਖਦਾ।
ਹਾਂ, ਹਾਂ, ਐਵੇਂ ਸੁੱਖ ਲੈਂਦੇ ਲੈਂਦੇ ਦੁੱਖਾਂ 'ਚ ਪੈ ਗਏ।
ਟੈਨਸ਼ਨਾਂ 'ਚ ਪੈ ਗਏ ਹਾਂ।
ਹੋਰ।
ਚੰਗੇ ਭਲੇ ਲੀਡਰੀ ਕਰਦੇ ਸੀ।
ਹੋਰ, ਹੋਰ ਕੀ ਆ।
ਇੱਕ ਚਿੱਟਾ ਪਾ ਕੇ ਤੁਰ ਜਾਣਾ ਹੈ, ਨਜ਼ਾਰੇ ਸੀਗੇ, ਹੁਣ ਪੰਗਾ ਲੈ ਲਿਆ।
ਬਸ ਗੱਲ ਤੇ ਉਹੀ ਆ।
ਇਹ ਸਰਪੰਚਾ, ਤੇਰੀ ਲੀਡਰੀ ਕੀ ਆਂਦੀ ਫਿਰ? ਮੈਂ ਵੀ ਗੱਲ
ਲੀਡਰੀ ਭਾਊ, ਲੀਡਰੀ ਨੇ ਕੀ ਆਖਣਾ ਹੈ, ਆਪਾਂ ਤੇ ਅਜੇ ਫ੍ਰੀ ਆ।
ਉਹ ਤਾਂ ਮੈਨੂੰ ਪਤਾ।
ਹਾਂ।
ਤੈਨੂੰ ਪਰ ਫ੍ਰੀ ਰਹਿਣ ਨਹੀਂ ਦੇਣਾ, ਤੂੰ ਜੇਰਾ ਕਰ, ਬਾਬਾ ਸੁੱਖ ਰੱਖੇ। ਚਲੋ, ਉਹ ਬਾਅਦ ਦੀ ਗੱਲ ਏ।
ਉਹ ਤਾਂ ਬਾਅਦ ਦੀਆਂ ਗੱਲਾਂ।
ਹੁਣ ਕੀ ਹਿਸਾਬ ਕਿਤਾਬ ਆ, ਹੁਣ ਕੀ ਆਂਦਾ?
ਹੁਣ ਹਿਸਾਬ ਕਿਤਾਬ ਕੀ ਆਂਦਾ, ਤੈਨੂੰ ਪਤਾ ਹੀ ਆ ਉੱਥੇ ਕੀ ਚੱਲੀ ਜਾਂਦਾ। ਜੇ ਮੈਂ ਗੱਲ ਮੁੜ ਕੇ ਤੂੰ ਆਹਣਾ ਨਾ ਕਰਿਆ ਕਰ।
ਨਾਂ ਨਾ ਲਿਆ ਕਰ ਤੂੰ।
ਨਹੀਂ, ਨਹੀਂ, ਅੱਜ ਦੀ ਡੇਟ ਦਾ ਇਲੈਕਸ਼ਨ ਕਿਹਦਾ ਚੱਲਦਾ, ਦੱਸ ਮੈਨੂੰ।
ਇਲੈਕਸ਼ਨ ਤਾਂ ਉਧਰ ਹੀ ਚੱਲਦੇ ਪਏ ਨੇ।
ਜਿਮਨੀ ਚੋਣ ਚੱਲਦੀ, ਚੱਲਦੀ ਕਿਹਦੇ ਵਿਰੁੱਧ ਆ? ਸੁਖਬੀਰ ਵਰਸਸ ਆਲ ਪਾਰਟੀ ਆ। ਜਦੋਂ ਰਿਜ਼ਲਟ ਕੱਢੇਗਾ, ਉੱਥੇ ਜ਼ੋਰ ਇਹ ਲੱਗਿਆ ਆ ਵੀ ਸੁਖਬੀਰ ਬਾਦਲ ਪਹਿਲਾਂ ਕੀ ਕੀਤਾ, ਉਹ ਉੱਠਿਆ, ਜਿਹੜਾ ਆਪਦੇ ਆਪ ਨੂੰ ਆਂਹਦਾ ਵੀ ਮੈਂ ਪੰਥ ਦਾ ਰਖਵਾਲਾ। ਠੀਕ ਆ। ਹੁਣ ਗੱਲ ਫੇਰ ਗੱਲ ਨੂੰ ਤਾਂ ਕਿਸੇ ਬੰਨੇ ਮੁੱਢ ਤੇ ਤੋਰਾਂਗੇ ਨਾ। ਮੁੱਢ ਤੋਰਿਆ ਬਿਨਾਂ ਬਣਨਾ ਨਹੀਂ। ਪਾਰਟੀ ਵੇਖੋ, ਲੋਕਾਂ ਦੀਆਂ, ਲੱਖਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਆ। ਠੀਕ ਆ। ਜੇ ਕੋਈ ਚਾਰ ਮਾੜਾ ਕਹਿੰਦੇ ਆ ਤੇ ਹਜ਼ਾਰਾਂ ਚੰਗੇ ਕਹਿੰਦੇ ਆ, ਜਿਨ੍ਹਾਂ ਦੀਆਂ ਭਾਵਨਾਵਾਂ ਜੁੜੀਆਂ। ਜੇ ਮੈਂ ਇਕੱਲਾ ਹੀ ਫੈਸਲੇ ਦੇਊਂਗਾ ਤੇ ਉਹਨੂੰ ਕਿਹੜਾ ਕਬੂਲ ਕਰਦਾ? ਫੇਰ ਉਹਨੇ ਇੰਨੇ ਸਖਤੀ ਨਾਲ ਦਿੱਤੇ, ਜੋ ਉੱਤੋਂ ਹੁਕਮ ਆਏ ਉਵੇਂ ਸੁਣਾਈ ਗਿਆ। ਕਦੀ ਇਹੋ ਜਿਹੇ ਅਕਾਲ ਤਖਤ ਦੇ ਹੁਕਮ ਨਹੀਂ ਹੁੰਦੇ ਸੀਗੇ ਤੇ ਨਾ ਹੋਣੇ ਹੀ ਆ।
ਉਹ ਤੇ ਤੁਸੀਂ ਆਹਨੇ ਆ, ਮੈਂ ਜਿੰਨਾ ਕੁ ਮੈਨੂੰ ਅੰਦਰੋਂ ਪਤਾ ਨਾ, ਹੁਣ ਬੜੀਆਂ ਸੰਪਰਦਾਵਾਂ ਨੇ ਜਿਹੜਾ ਹੈਗਾ ਇਤਰਾਜ਼ ਕੀਤਾ ਵੀ ਇਹਨੂੰ ਲਾਹੁਣ ਲੱਗਿਆਂ ਪੁੱਛਿਆ ਨਹੀਂ ਗਿਆ। ਜੇ ਅੰਦਰ ਦੀ ਗੱਲ ਦੱਸਾਂ ਨਾ, ਤੇ ਜਿੱਦਣ ਹੋਲਾ ਮਹੱਲਾ ਸੀ, ਸੁਖਬੀਰ ਬਾਦਲ ਸਣੇ 10 ਲੀਡਰ ਹੋਰ ਇਹਨੇ ਪੰਥ ਚੋਂ ਛੇਕਣੇ ਸੀ ਵੀ ਮੈਂ ਕੰਮ ਹੀ ਨਿਬੇੜ ਦਿਆਂ, ਅਕਾਲੀ ਦਲ ਨੂੰ ਖਤਮ ਹੀ ਕਰ ਦਿਆਂ। ਕੋਈ ਅਕਾਲੀ ਦਲ ਨਹੀਂ ਚੱਲਦਾ ਹੁੰਦਾ ਬਥੇਰਾ।
ਬੜੀ ਵੱਡੀ ਗੱਲ ਕਹੀ ਜਾਂਦੇ।
ਹਾਂ, ਤੇ ਗੱਲ ਹੀ ਤੂੰ ਸੁਣੀ ਨਹੀਂ ਉਹਦੀ, ਇੱਕ ਕਲਿੱਪ ਜਿਹੀ ਨਹੀਂ ਸੁਣੀ ਵੀ ਜੇ ਮੈਂ 20 ਦਿਨ ਰਹਿ ਜਾਂਦਾ ਤੇ ਮੈਂ ਭਾਂਡਾ ਹੀ ਮਾਂਜ ਦੇਣਾ ਸੀਗਾ। ਤੇ ਮਾਂਜਿਆ ਵੀ ਜਾਣਾ ਸੀਗਾ। ਨਵੀਂ ਚੀਜ਼ ਉੱਠਣੀ ਬੜੀ ਔਖੀ ਹੁੰਦੀ ਆ। ਤੇ ਉਹ ਗੱਲ ਮੈਂ ਉੱਥੇ ਜਾਣਾ, ਇੱਕ ਮਿੰਟ।
ਸੌਰੀ, ਇੰਨੀ ਗੱਲ ਦਾ ਮੈਂ ਮਾੜਾ ਦੱਸਦਾ ਵੀਰ ਆਪਣੇ ਇੱਕ ਮਿੰਟ। ਚੱਕਰ ਦੱਸਾਂ ਕੀ ਏ? ਆਪਾਂ ਨਾ ਸਤਿਕਾਰ ਕਰਦੇ ਆ।
ਸਤਿਕਾਰ ਅਸੀਂ ਅਕਾਲ ਤਖਤ ਸਾਹਿਬ ਦਾ ਕਰਦੇ ਆ, ਉਹ ਸੰਪਰਦਾ ਵਾ, ਉਹਦਾ ਜਿਹੜਾ ਉੱਥੇ ਹਸਤੀ ਬੈਠੀ ਆ ਨਾ, ਹਾਂ, ਉਸ ਹਸਤੀ ਦਾ ਕਰਦੇ ਆ, ਪਰ ਇਹ ਨਹੀਂ ਵੀ ਕੋਈ ਬੰਦਾ ਇਹੋ ਜਿਹਾ ਬਹਿ ਕੇ ਤੇ ਉੱਥੇ ਐਂ ਹੀ ਕਰਨ ਲੱਗ ਪਏ, ਉਹ ਗੱਲ ਨਹੀਂ ਹੁੰਦੀ।
ਨਹੀਂ, ਤਾਂ ਹੁਣ ਤੂੰ ਵੀ ਮੈਨੂੰ ਕਹੇਂਗਾ ਫਿਰ ਬਹਾਇਆ ਤੇ ਵੀ ਉਹਨਾਂ ਨੇ ਹੀ ਹੋਏਗਾ।
ਬਹਾਇਆ ਬਹਾਉਣ ਵੇਲੇ ਪਤਾ ਕੀ ਆ RanJodh, ਤੇਰੇ ਨਾਲ ਕੀ ਹੋਈ ਆ? ਤੂੰ ਟਰੈਕਟਰ ਲਿਆ, ਕਿੰਨੀਆਂ ਚੀਜ਼ਾਂ ਦੁਆਲੇ ਹੋ ਗਈਆਂ ਵੀ ਆਹ ਹੀ ਲੈਣਾ, ਤੇਰੀ ਚੱਲੀ?
ਨਹੀਂ।
ਉਦੋਂ ਆ ਕੇ ਮੇਰੇ ਵਰਗੇ ਵੀ ਕਹਿੰਦੇ, ਨਹੀਂ ਜੀ, ਆਹ ਪੜ੍ਹਿਆ ਲਿਖਿਆ, ਆਹ ਬੰਦਾ ਐਂ ਕਰੂਗਾ। ਜਿਨ੍ਹਾਂ ਨੇ ਬਹਾਉਣਾ ਹੁੰਦਾ ਨਾ, ਉਹ ਫਿਰ ਥਾਂ ਥਾਂ ਤੋਂ ਭੇਜਦੇ ਆ ਬੰਦੇ। ਇਸ ਗੱਲ 'ਚ ਮੇਰੇ ਕੋਲੇ ਵੀ ਬੰਦੇ ਆਏ ਸੀ, ਮੈਨੂੰ ਹੁਣ ਪਤਾ ਲੱਗਿਆ ਵੀ ਉਹ ਬੰਦੇ ਕਿਹੜੇ ਸੀਗੇ। ਵੀ ਤੂੰ ਵੀ ਕਹਿ ਉੱਥੇ ਬਾਈ ਹੁਣਾਂ ਨੂੰ ਕਹਿ, ਤੇ ਮੈਂ ਵੀ ਇਹ ਗੱਲ ਕਹੀ ਆ, ਪਰ ਉਹ ਅੱਜ ਪਤਾ ਲੱਗਿਆ ਵੀ ਉਹ ਬੰਦੇ ਤੇ ਉਹਨਾਂ ਦੇ ਹੀ ਸੀ ਯਾਰ। ਤੇ ਮੈਂ ਵੀ ਇਹ ਸੁਨੇਹਾ ਪਹੁੰਚਾਇਆ ਵੀ ਲੋਕ ਇਸ ਗੱਲ ਤੇ ਖੁਸ਼ ਨੇ, ਪਰ ਉਹ ਕੀ ਪਤਾ ਸੀਗਾ ਵੀ ਕੀ ਤੇ ਕੀ ਸੀਗਾ, ਹਨਾ? ਉਹ ਅੱਜ ਉਹੀ ਚੀਜ਼ ਉੱਥੇ ਤਰਨ ਤਾਰਨ 'ਚ ਅੱਜ ਸਰਕਾਰ ਨੇ ਤੇ ਜ਼ੋਰ ਲੱਗਣਾ ਹੀ ਲੱਗਣਾ। ਭਾਜਪਾ, ਬਾਗੀ ਸ਼ਾਗੀ, ਕਾਂਗਰਸ, ਉੱਥੇ ਕਿਸੇ ਨੂੰ ਜਿੱਤਣ ਦੀ ਨਹੀਂ ਪਈ। ਸਹੀ ਗੱਲ ਇਹ ਆ, ਜਿਹੜਾ ਮੇਰੇ ਮਨ ਕਹਿੰਦਾ, ਮੈਂ ਕਿਸੇ ਤੋਂ ਨਾ ਕਮੈਂਟ ਕਰਾਉਣੇ ਚਾਹੁੰਦਾ, ਨਾ ਕਰਨੇ ਚਾਹੁੰਦਾ। ਮੇਰਾ ਮਨ ਇਹ ਕਹਿੰਦਾ ਵੀ ਉੱਥੇ ਸਾਰੇ ਦੇ ਸਾਰੇ ਇਸ ਗੱਲ ਤੇ ਪਏ ਵੀ ਸੁਖਬੀਰ ਬਾਦਲ ਨੂੰ ਉੱਠਣ ਨਾ ਦਿਓ, ਜੇ ਉੱਠ ਗਿਆ ਤੇ, ਜੇ ਉੱਠ ਗਿਆ ਤੇ ਮੁੜ ਕੇ ਗਾਂਹ ਨਹੀਂ ਇਹਨੂੰ, ਜੇ ਕਿਤੇ ਭੁੱਲ ਹੋਈ ਵੀ ਆ, ਗਾਂਹ ਇਹ ਕਰੂਗਾ ਵੀ ਨਹੀਂ। ਇਹਨਾਂ ਨੂੰ ਇਹ ਵੀ ਪਤਾ ਵੀ ਇਹ ਬੰਦਾ ਇਹੋ ਜਿਹਾ ਵਾ ਵੀ ਫਿਰ ਰਾਜ ਦਾ ਇਹਨੂੰ ਚਲਾਉਣਾ ਵੀ ਤੇ ਆਉਂਦਾ, ਠੀਕ ਆ, ਲੋਕ ਮੰਨਦੇ ਵੀ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਵੇਖੋ, ਹਜ਼ਾਰਾਂ ਚੋਂ ਗਲਤੀਆਂ ਤੇ ਰਾਜ ਕਰਦੇ ਆ, ਇੱਕ ਨਹੀਂ, ਦੋ ਨਹੀਂ, ਸੌਆਂ 'ਚ, ਹਜ਼ਾਰਾਂ 'ਚ ਹੁੰਦੀਆਂ ਨੇ।
ਸਭ ਤੋਂ ਹੁੰਦੀ, ਸਭ।
ਪਰ ਇੱਕ ਗਲਤੀ ਆਪਾਂ ਆਖੀ ਜਾਂਦੇ, ਇੱਕ ਗਲਤੀ, ਇਹ ਗੱਲ ਹਰ ਇੱਕ ਕਹਿੰਦਾ, ਕਿਸੇ ਨੂੰ ਕਹਿ ਵੀ ਚੱਲ ਉੱਥੇ ਤਖਤ ਤੇ, ਤੂੰ ਕਹਿ ਵੀ ਇਹਨਾਂ ਬੇਅਦਬੀ ਕਰਾਈ, ਆਂਹਦੇ ਨਹੀਂ, ਬੇਅਦਬੀ ਤੇ ਨਹੀਂ ਕਰਾਈ।
ਆਹੋ, ਜੇ ਕਰਾਈ
ਹਾਂ, ਬੇਅਦਬੀ ਤੇ ਨਹੀਂ ਕਰਾਈ, ਆਹ ਗੱਲ ਤੇ ਆ ਜਾਂਦੇ ਆ। ਹੁਣ ਉੱਥੇ ਜ਼ੋਰ ਲੱਗਾ ਪਿਆ ਸੁਖਬੀਰ ਵਰਸਸ ਸਾਰੀਆਂ ਪਾਰਟੀਆਂ। ਠੀਕ ਹੈ, ਵੀ ਇਸ ਬੰਦੇ ਨੂੰ ਨੱਪਣਾ ਕਿਵੇਂ ਹੈ? ਇਹਨੂੰ ਪਹਿਲਾਂ ਤੇ ਨੱਪਤਾ ਉਦੋਂ ਹੁਕਮਨਾਮਾ ਜਾਰੀ ਕਰਕੇ, ਗਿੱਦੜਬਾਹਾ ਸੀਟ ਇਹਦੀ ਨਿਕਲਦੀ ਸੀ, ਦੂਜੀਆਂ ਸੀਟਾਂ ਤੇ ਫਾਈਟ ਦਿੰਦਾ ਸੀਗਾ। ਠੀਕ ਆ, ਉਦੋਂ ਨੱਪਤਾ, ਉਸੇ ਬੰਦੇ ਨੇ ਨੱਪਿਆ।
ਵੀ ਇਲੈਕਸ਼ਨ ਨਹੀਂ ਲੜ ਸਕਦਾ, ਤੇ ਉਦੋਂ ਬਾਅਦ ਇਹ ਕੰਮ ਹੋਣਾ ਸੀਗਾ। ਅੰਦਰੋਂ ਉਹਨਾਂ ਨੂੰ ਕਹੇ ਵੀ ਅੰਦਰੋਂ ਦੱਸ ਦੇਣ ਵੀ ਨਹੀਂ ਹੋਣਾ ਸੀਗਾ। ਤੇ ਫਿਰ ਤੇ ਯਾਰ ਜਿਹੜੀ SGPC ਆ, ਉਹਨੇ ਕੋਈ ਨਾ ਕੋਈ ਫੈਸਲਾ ਲੈਣਾ ਹੀ ਜੇ ਪਤਾ ਲੱਗ ਗਿਆ। ਸਮਝ ਗਿਆ ਨਾ? ਇਹ ਮੇਰੀ ਆਪਦੀ ਸੋਚ ਕਹਿੰਦੀ ਆ, ਮੈਨੂੰ ਕੋਈ ਇਹ ਨਹੀਂ ਹੈਗਾ ਵੀ ਗੱਲ ਆਪਾਂ ਜੋ ਇਹਦੀਆਂ ਸਿਸਟਮ ਆਪਾਂ ਵੇਖਦੇ ਹੋਣੇ, ਆਪਾਂ ਜੱਜਮੈਂਟ ਘਰ 'ਚ ਬੱਚੇ ਦੀ ਵੀ ਲਾ ਲੈਂਦੇ, ਘਰ ਦੇ ਪਰਿਵਾਰ ਦੀ, ਭੈਣ ਭਰਾ ਦੀ ਵੀ ਲਾ ਲੈਂਦੇ। ਅਸਲੀ ਮੁੱਦਾ ਹੀ ਇਹ ਸੀਗਾ, ਸਮਝ ਗਿਆ ਨਾ? ਹੁਣ ਮਨਜਿੰਦਰ ਸਰਸੇ ਵਰਗੇ ਆ, ਕਠਪੁਤਲੀ ਬਣੇ। ਪਹਿਲਾਂ ਆਉਂਦਾ ਸੀ ਐਂ ਤੇ ਜਿਉਂ ਜਿੱਦਣ ਅਗਲਾ ਨੇ ਐਂ ਕਰਕੇ ਧੌਣ ਨੂੰ ਦਿੱਤਾ ਬੁਲਾਵਾ ਤੇ ਉਦਣ ਤੋਂ ਬਾਅਦ ਉਹ, ਤੂੰ ਯਾਰ ਜਿਹੜੀ ਪਾਰਟੀ ਤੋਂ ਬਣਿਆ ਉਹਨੂੰ ਇੰਨਾ ਤਾਂ ਨਾ ਭੰਡ। ਸਮਝ ਗਿਆ ਨਾ? ਹੁਣ ਉੱਥੇ ਮੈਂ ਤਾਂ ਇਹ ਗੱਲ ਕਹਿਣਾ ਵੀ ਜੇ ਮਾਝੇ ਵਾਲੇ ਹੋ ਨਾ ਤੇ ਫਿਰ ਸੋਚ ਲਿਓ ਜੇ, ਜਾਂ ਖੇਤਰੀ ਪਾਰਟੀ ਮਿੱਟੀ ਕਰਨੀ ਤੇ ਕਰ ਲਓ, ਤੁਹਾਡੇ ਹੱਥ ਆ। ਇਹ ਤੋਂ ਬਿਨਾਂ ਕੋਈ ਨਹੀਂ ਹੈਗਾ। ਅਸੀਂ ਵੀ ਵੇਖ ਲਿਆ ਸਵਾਦ, ਖੇਤਰੀ ਪਾਰਟੀ ਤੋਂ ਬਿਨਾਂ ਕੋਈ ਨਹੀਂ ਹੈਗਾ। ਤੇ ਅੱਜ ਦੀ ਡੇਟ 'ਚ ਸਾਰੀਆਂ ਪਾਰਟੀਆਂ ਲੀਡਰ ਹੀ ਨਾ, ਕਿਸੇ ਕੋਲੇ ਲੀਡਰ ਨਹੀਂ ਹੈਗਾ। ਲੱਖ ਮੈਂ ਆਖਾਂ ਮੈਂ ਲੀਡਰ ਆ, ਤੂੰ ਆਖੇ ਮੈਂ ਲੀਡਰ ਆ, ਅਕਾਲੀ ਦਲ ਕੋਲੇ ਸੁਖਬੀਰ ਬਾਦਲ ਲੀਡਰ ਹੈਗਾ। ਔਰ ਉਹਦੀ ਜਿਹੜੇ ਛੱਡਣੇ ਸੀ ਨਾ ਛੱਡ ਕੇ, ਦੂਜੇ ਜਿੰਨੇ ਵੀ ਉਹਦੇ ਹੈਗੇ ਨਾ ਕਮਾਂਡ ਹੇਠ, ਸਾਰੇ ਮੰਨਦੇ ਆ ਵੀ ਸਾਡਾ ਲੀਡਰ ਆ, ਉਹਦਾ ਕਹਿਣਾ ਵੀ ਮੰਨਦੇ ਆ ਔਰ ਮੰਨਣਾ ਵੀ ਪਊ। ਇਹ ਨਹੀਂ ਵੀ ਸੁਖਬੀਰ ਬਾਦਲ ਦੀ ਪਾਰਟੀ ਆ ਤੇ ਮੰਨੇ ਨੇ ਕਾਂਗਰਸ ਵਾਲਿਆਂ ਦੀ ਜਾਂ ਝਾੜੂ ਵਾਲਿਆਂ ਦੀ ਜਾਂ ਭਾਜਪਾ ਵਾਲਿਆਂ ਦੀ, ਇਹ ਗੱਲ ਕਦੀ ਨਹੀਂ ਹੁੰਦੀ। ਹਰ ਇੱਕ ਆਂਹਦਾ ਵੀ ਮੇਰੇ ਹਿਸਾਬ ਨਾਲ ਚੱਲ, ਮੈਂ ਕਹਿਣਾ ਵੀ ਸੁਖਬੀਰ ਬਾਦਲ ਮੇਰੀ ਮੰਨੇ, ਮੈਂ ਤਾਂ ਅੱਜ ਦੀ ਡੇਟ 'ਚ ਜੇ ਨਾਲ ਹੀ ਨਹੀਂ ਹਨਾ, ਪਰ ਸਾਡੇ ਅੰਦਰੋਂ ਅਕਾਲੀ ਦਲ ਨਹੀਂ ਜਾਂਦਾ।
ਉਹ ਨਹੀਂ ਜਾਣਾ ਤੇਰੇ ਅੰਦਰ।
ਠੀਕ ਹੈ ਨਾ, ਅੰਦਰੋਂ ਨਹੀਂ ਜਾਂਦਾ। ਜਿਹੜੀ ਗੱਲ ਸਹੀ ਉਹ ਵੀ ਕਵਾਂਗੇ ਸਹੀ ਆ। ਉਹ ਰਾਜੇ ਵੜਿੰਗ ਹੋਣਾਂ ਨੇ ਕੀ ਕਰਤਾ ਉੱਥੇ? ਇਹਦਾ ਮਤਲਬ ਆ ਵੀ ਤੁਸੀਂ ਸਿੱਧੀ ਸਿੱਧੀ ਕਾਂਗਰਸ ਦੀ ਵੋਟ ਵੀ ਖਰਾਬ ਕਰ ਰਹੇ ਆ। ਕਾਰਨ ਕੀ ਹੋਊਗਾ? ਉਹੀ ਜਿਹੜਾ ਤੈਨੂੰ ਪਹਿਲਾਂ ਦੱਸਿਆ ਵੀ ਨੱਪੋ ਹੀ ਸੁਖਬੀਰ ਬਾਦਲ ਨੂੰ। ਕਦੀ ਕੋਈ ਐਵੇਂ ਬੋਲਦਾ?
ਮੇਰਾ ਪੁੱਤ
ਠੀਕ ਹੈ ਨਾ? ਜਿਹੜਾ ਬੂਟਾ ਸਿੰਘ ਸੀਗਾ, ਪੜ੍ਹਿਆ ਲਿਖਿਆ ਗ੍ਰਹਿ ਮੰਤਰੀ ਬਣਿਆ, ਕਦੀ ਇਹੋ ਜਿਹੀ ਭਾਸ਼ਾ ਬੋਲੀ ਜਾਂਦੀ? ਉਹਨੇ ਗਿਆਨੀ ਜੈਲ ਸਿੰਘ ਨੂੰ ਵੀ ਟੇਢੇ ਢੰਗ ਨਾਲ ਬੋਲਿਆ। ਠੀਕ ਆ, ਆਪਣੀ ਪਾਰਟੀ ਨਹੀਂ, ਪਰ ਬੰਦੇ ਇੰਨੇ ਪੜ੍ਹੇ ਲਿਖੇ ਆ, ਹਨਾ, ਗ੍ਰੈਜੂਏਸ਼ਨਾਂ ਕੀਤੀਆਂ ਉਹਨਾਂ ਟਾਈਮਾਂ 'ਚ, PhDਆਂ ਕੀਤੀਆਂ, ਆਖਿਰਕਾਰ ਤੇ ਕਾਬਲੀਅਤ ਹੀ ਸੀ ਗਏ। ਤੇ ਹੁਣ ਅਸੀਂ 10-10 ਪੜ੍ਹ ਕੇ ਅਸੀਂ ਕਿਸੇ ਨੂੰ ਐਵੇਂ ਗੱਲਾਂ ਕਰੀ ਜਾਈਏ। ਡਾਕਟਰ ਮਨਮੋਹਨ ਸਿੰਘ ਆ, ਸਾਡੀ ਪਾਰਟੀ ਨਹੀਂ ਸੀ, ਬੰਦੇ ਨੇ ਦੁਨੀਆ ਹਿਲਾ ਛੱਡੀ ਆ। ਠੀਕ ਹੈ ਨਾ? ਮੰਨਦੇ ਸੀ ਅਗਲੇ ਸਲਾਹਾਂ, ਅਮਰੀਕਾ ਤੱਕ ਸਲਾਹਾਂ ਲੈਂਦੇ ਸੀ। ਸਾਡੀ ਪਾਰਟੀ ਨਹੀਂ ਤੇ ਅਸੀਂ ਐਵੇਂ ਭੰਡੀ ਜਾਵਾਂਗੇ। ਸਮਝ ਗਿਆ ਨਾ? ਇਹ ਗੱਲ ਨਹੀਂ ਹੁੰਦੀ। ਹੁਣ ਪ੍ਰਕਾਸ਼ ਸਿੰਘ ਬਾਦਲ
ਪੈਰ ਲੱਗਣਗੇ ਕਿ ਨਹੀਂ, ਇਹ ਦੱਸ ਤੂੰ, ਮੁੱਕਦੀ ਗੱਲ ਮੁਕਾ।
ਪੈਰ ਤੇ ਵੇਖੋ, ਪੈਰ ਤੇ ਹੁਣ ਮੁਕਾਬਲਾ ਤੇ ਉੱਥੇ ਹੈਗਾ ਸਖਤ ਹੀ। ਸਰਕਾਰ ਨੇ ਆਪਦਾ ਸਰਕਾਰੀ ਤੰਤਰ ਵਰਤਣਾ, ਠੀਕ ਆ, ਇਲੈਕਸ਼ਨ ਆਪਾਂ ਨੂੰ ਪਤਾ ਹੀ ਹੈ ਕੀ ਹੁੰਦਾ।
ਸਰਪੰਚ ਸਾਹਿਬ, ਸਰਕਾਰ ਜਿਹਦੀ ਹੋਵੇ, ਉਹ ਆਪਦੀ ਪਾਵਰ ਵਰਤ ਸਕਦਾ ਹੁੰਦਾ?
ਵਰਤਦੇ ਹੁੰਦੇ ਆ ਜੀ, ਵਰਤਦੇ ਹੁੰਦੇ, ਉਹ ਸਾਰੇ ਹੀ ਵਰਤਦੇ ਹੁੰਦੇ, ਨਹੀਂ ਨਹੀਂ, ਹਾਂ, ਪਰ ਦੂਜੇ 19-21 ਵਰਤਦੇ ਸੀ, ਇਹ ਜ਼ਿਆਦਾ ਹੀ ਵਰਤ ਰਹੇ। ਉਹ ਹੁੰਦੀ ਸੀ 19-21, ਅਸੀਂ ਵੀ ਜਾਂਦੇ ਰਹੇ ਜਿਮਨੀ ਚੋਣਾਂ 'ਚ, ਤੇ ਇਹ ਜ਼ਿਆਦਾ ਆ। ਪਰ ਜੇ ਮਾਝੇ ਵਾਲੇ ਆ ਨਾ, ਮੈਂ ਤਾਂ ਇਹ ਕਹਿੰਦਾ ਵੀ ਮਾਝੇ ਵਾਲੇ ਐ, ਮਾਝੇ ਵਾਲੇ ਫਲਾਣ, ਮਾਝੇ ਵਾਲੇ, ਲੈ ਮਾਝੇ ਵਾਲੇ ਜੇ ਜਾਂ ਵੇਖੋ, ਜਿਹੜਾ ਵੀ ਬਣ ਗਿਆ, ਕਿਸੇ ਨੇ ਕੁਝ ਨਹੀਂ ਕਰਨਾ। ਪਰ ਇਹ ਆ ਵੀ ਤੁਸੀਂ ਉੱਥੋਂ ਮੁੱਢ ਬੰਨ੍ਹ ਸਕਦੇ ਆ।
ਠੀਕ ਆ, ਜੇ ਤੁਸੀਂ ਉਹਨੂੰ ਜਿਤਾਤਾ ਫਾਇਦਾ ਕੋਈ ਨਹੀਂ। ਅੱਗੇ ਅਸੀਂ ਜਿਤਾਇਆ ਹੀ ਆ ਇੱਕ, ਕੋਈ ਫਾਇਦਾ ਹੋਇਆ? ਤੇ ਇਹ ਆ ਵੀ ਦੂਜੀ ਗੱਲ ਇਹ ਆ ਵੀ ਚਾਹੇ ਸਰਕਾਰ ਆ ਯਾਰ, ਉੱਥੇ ਵਿਰੋਧੀ ਧਿਰ ਤੁਹਾਡੀ ਕੌਣ ਆ? ਕਾਂਗਰਸ ਆ। ਤੁਸੀਂ ਉੱਥੇ ਆਉਣੇ ਹੋ ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ, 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 ਬਾਦਲ। ਇਹਦਾ ਮਤਲਬ ਆ ਡਰ ਹੀ ਹੈ ਨਾ ਫਿਰ ਇਹਦੇ ਵਾਂਗੂ ਹੈਗਾ ਤੇ।
ਚਲੋ ਮੋੜ ਘੋੜ ਕੇ ਗੱਲ ਫੇਰ ਇੱਥੇ ਲਿਆਈਏ ਆਪਾਂ।
ਗੱਲ ਇਹ ਆ ਵੀ ਡਰ ਹਾਂ, ਚਲੋ।
ਗੱਲ ਲੰਮੀ ਛੇੜ ਲੈਂਦੇ ਆ।
ਇਹ ਚੀਜ਼ ਆ।
ਸਰਪੰਚ ਸਾਹਿਬ, ਉਹਦੇ ਅੱਗੇ ਕਿੰਨਾ ਵਜਨ ਆ? ਆ ਪਤਾ ਕੁਛ ਕਿੰਨਾ?
2.5 ਕੁਇੰਟਲ।
ਬੰਪਰ ਸਣੇ 2.5 ਕੁਇੰਟਲ?
ਹਾਂ, ਬੰਪਰ ਸਾਰੇ ਦਾ 2.5 ਕੁਇੰਟਲ।
ਉਹ ਵੇਟ ਪਾ ਕੇ।
ਹਾਂ।
ਤੇ ਇਹਦਾ?
ਇਹਦਾ 220।
ਇਹਦਾ 220।
ਹਾਂ।
ਟਰੈਕਟਰ ਇਹਨਾਂ ਦੋ ਚੋਂ ਭਾਰਾ ਕਿਹੜਾ?
ਭਾਰਾ ਇਹ ਵੀ 29.5 ਕੁਇੰਟਲ, ਉਹ ਵੀ ਉਸ ਤਰ੍ਹਾਂ 29.5 ਕੁਇੰਟਲ, ਪਰ ਇਹਦੀ ਲੰਬਾਈ ਵੱਧ ਆ।
ਇਹ ਲੰਬਾਈ ਵੱਧ ਆ?
ਇਹਦੀ ਲੰਬਾਈ ਵੱਧ, ਉਹਦੀ ਘੱਟ ਆ।
ਅੱਛਾ, ਐਂ ਤਾਂ ਐਂ ਲੰਬਾਈ 'ਚ ਫਰਕ ਆ।
ਫਰਕ ਹੁੰਦਾ। ਇਹ ਜਿਹੜੇ ਵਲਾਇਤੀ ਟਰੈਕਟਰ ਆ ਨਾ, ਇਹ ਲੰਬਾਈ ਘੱਟ ਹੁੰਦੀ।
ਇਹ ਜੌਂਡੀਅਰ ਦੀ ਕਾਪੀ ਏ।
ਜੌਂਡੀਅਰ ਦੀ ਕਾਪੀ ਨਹੀਂ ਗੀ, ਠੀਕ ਹੈ ਨਾ? ਜੌਂਡੀਅਰ ਤੇ ਫਿਰ ਨਾਂ ਲੈ ਲਿਆ ਤੇ ਪੈਰ ਦੀ ਰੀਸ ਨਹੀਂ ਕਰਦਾ।
ਮੈਂ ਤਾਂ ਆਪਦੇ ਟਰੈਕਟਰ ਦਾ ਲਿਆ ਵਾ।
ਠੀਕ ਹੈ, ਚੱਲ ਵੀ ਭੇਡ ਚੱਲ। ਵੇਖੋ, ਸਮਾਂ ਆਇਆ, ਤੈਨੂੰ ਦੱਸਿਆ ਵੀ ਉਹ ਆ ਕੇ 19 ਚ ਚੱਲਿਆ। ਇਹ ਹੋ ਸਕਦਾ 26, 27 ਵੀ ਹੋ ਜੇ।
ਹਾਂ।
ਠੀਕ ਆ, ਇਹ ਚੀਜ਼ ਨਹੀਂ ਹੁੰਦੀ, ਕਾਪੀ ਕੁਪੀ ਦੀ ਗੱਲ ਨਹੀਂ, ਇਹਦੀ ਥਿਊਰੀ ਆਪਦੀ ਆ, ਉਹਦੀ ਆਪਦੀ ਆ।
ਨਹੀਂ, ਇਹਦੀ ਜਮਾਂ ਹੀ
ਟੈਕਨੀਕਲ ਤੌਰ ਤੇ ਇਹਦੀ ਉਹ ਰੀਸ ਨਹੀਂ ਕਰਦਾ।
ਨਹੀਂ, ਇਹ ਜਮਾਂ ਡਿੱਟੋ ਹੀ ਉਹਦੇ ਨਾਲ ਡਿਫਰੈਂਟ ਆ। ਉਹਦੇ ਆਹ ਹਿੱਸਾ ਨਹੀਂ ਹੈਗਾ।
ਉਹਦੇ ਪੰਪ ਕਿਹੜਾ?
ਉਹਦੇ ਦੂਜਾ, ਬੋਸ਼ ਦਾ।
ਇੰਜਨ ਕਿਹੜਾ? ਉਹਦੇ ਦੋ ਵਾਲ ਆ, ਇਹਦੇ ਚਾਰ ਵਾਲ ਆ। ਉਹਦੀ ਨੋਜ਼ਲ 75 ਤੇ ਆ, ਇਹਦੀ 90 ਤੇ ਆ। ਸਮਝ ਗਿਆ ਨਾ? ਉਹਦੇ ਹੀਟ ਗਾਰਡ ਲਾ ਕੇ ਵੀ ਹੀਟ ਵੱਜੂਗੀ, ਇਹਦੇ
ਹੀਟ ਪਤਾ ਹੀ ਨਹੀਂ ਲੱਗਦਾ। ਇਹ ਤਾਂ ਭੈੜੀ ਹੋਣਾ। ਮੈਂ ਕਹਿੰਦਾ ਸੁੱਤਾ ਇੱਕ ਹੋਰ ਗੱਲਾਂ ਦੀਆਂ ਗੱਲਾਂ ਵੀ ਐਨ, ਮੈਂ ਕਹਿੰਦਾ ਵੀ ਸਾਇਲੈਂਟ ਜਮਾਂ ਹੀ।
ਵੇਖ ਲਿਆ ਨਾ?
ਚੂੰ ਨਹੀਂ ਕਰਦਾ, ਚੂੰ ਵੀ ਕੀ ਕਰਦਾ ਜਮਾਂ ਹੀ।
ਵੇਖ ਲਿਆ ਨਾ? ਹਾਂ।
ਮੈਂ ਹੁਣੇ ਉੱਥੇ ਲੈ ਕੇ ਨਹੀਂ ਗਿਆ। ਉਹ ਗੱਲ ਕੀ ਪਤਾ ਲੱਗਦਾ, ਮੈਂ ਹੁਣ ਘਰੇ ਉਹਨੂੰ ਚਲਾਉਣਾ। ਮੈਂ ਚਲਾ ਕੇ ਹੁਣੇ ਤਾਂ ਹੀ ਤੁਹਾਡੇ ਤੋਂ ਲੈ ਗਿਆ। ਇੱਕ ਤਾਂ ਮੈਂ ਵੇਖਣਾ ਸੀ ਜ਼ੋਰ, ਸਿੱਧੀ ਜਿਹੀ ਗੱਲ। ਮੈਂ ਫੁੱਲ ਰੇਸ ਨੂੰ ਟਾਪ ਗੇਅਰ ਪਾਇਆ, ਮੈਂ ਵੇਖਣਾ ਸੀ ਵੀ ਕਿੰਨੀ, ਇਹ ਤਾਂ ਮਤਲਬ 100 ਚੱਕਰ ਤੇ ਵੀ ਜਾ ਕੇ ਅੜ ਜਾਂਦਾ।
ਅੜ ਜਾਂਦਾ, ਅੜ ਜਾਂਦਾ।
ਅੜ ਜਾਂਦਾ ਨਾ। ਆਪਾਂ ਐਵੇਂ ਹੁਣ ਫੇਰ ਉਹੀ ਗੱਲ, ਵੀਰਾਂ ਨੇ ਫਿਰ ਕਹਿਣਾ ਬਦਨਾਮੀ ਕਰਦਾ ਚੀਜ਼ ਲੈ ਕੇ, ਮੈਂ ਬਦਨਾਮੀ ਨਹੀਂ ਕਰਦਾ। ਤੁਸੀਂ ਜਿਹੜੇ ਵੀ ਕੋਈ ਜਿਹੜਾ ਵੀ ਟਰੈਕਟਰ ਆ ਵੇਖਿਓ, ਜਦੋਂ ਕਿਤੇ ਉਹ ਚੱਕਰ ਤੋੜ ਕੇ 500 ਚੱਕਰ ਤੇ ਆ ਗਿਆ, ਉਹ ਟਰੈਕਟਰ ਬੰਦ ਹੋ ਜਾਂਦਾ। ਹੋ ਜਾਂਦੇ ਨਾ?
ਹੋ ਜਾਂਦਾ।
ਇਹ ਭੈੜੀ ਹੋਣਾ ਹੈ, 100, 200 ਚੱਕਰ ਤੇ ਨਾ ਫੜ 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 ਕਰਦਾ।
ਆ ਇਹ ਮੈਂ ਨਹੀਂ ਇੰਨਾ ਵੇਖਿਆ ਜਿੰਨਾ ਤੂੰ ਡੂੰਘਿਆਈ ਨਾਲ ਵੇਖਿਆ।
ਮੈਂ ਫਿਰ ਜਿਹੜੀ ਚੀਜ਼ ਵੇਖਣੀ ਉਹੀ ਵੇਖਣੀ ਨਾ। ਭਜਾਇਆ ਥੋੜੀ ਚੀਜ਼ ਦਾ ਪਤਾ ਲੱਗਦਾ, ਵੇਖ ਪਤਾ ਲੱਗਦਾ ਜ਼ੋਰ ਜ਼ਿਆਦਾ।
ਤੈਨੂੰ ਖਾਸ ਕਰਕੇ ਵੇਖਣੀ ਪੈਂਦੀ ਹੈ ਨਾ, ਜਦੋਂ ਬੰਦੇ ਨੇ ਹੱਥ ਲਾ ਲਾ, ਹੱਥ ਲਾ ਲਾ ਵੇਂਹਦਾ ਹੋਵੇ, ਉਦੋਂ ਵੇਖਣੀ।
ਭਰਾਵਾ, ਘਰੇ ਬੜੇ ਚਲਾਉਣ ਆਉਂਦੇ ਸੀ ਮੇਰੇ ਨਾਲ, ਜੁਦੋ ਜੁਦਾਈ ਵਾਲੇ ਬੜੇ ਆਉਂਦੇ ਸੀ।
ਠੀਕ ਹੈ।
ਮੈਂ ਪਰ ਕਿਸੇ ਦੀ ਵੀਡੀਓ ਨਹੀਂ ਪਾਉਂਦਾ, ਹਾਰੇ ਜਿੱਤੇ ਉਹਨਾਂ ਦੀ ਸ਼ਰਧਾ।
ਉਹ ਤਾਂ ਚਾਹੀਦਾ ਵੀ ਨਹੀਂ।
ਚਾਹੀਦਾ ਨਹੀਂ ਨਾ।
ਨਾ, ਨਾ।
ਮੈਂ ਕਹਿੰਦਾ ਨਾ, ਇਹਨਾਂ ਚੀਜ਼ਾਂ ਨਾਲ ਕਾਹਦੀ ਯਾਰ ਜੁਦੋ ਜੁਦਾਈ।
ਸ਼ੌਂਕ ਨੂੰ ਤੁਸੀਂ ਇਹ ਵੇਖੋ ਵੀ ਖੇਤ ਕਿਹੜਾ ਕਿਵੇਂ ਚਲਾਉਂਦਾ। ਲੇਟ ਹੁੰਦਾ ਪਿਆ ਬਾਊ?
ਨਹੀਂ, ਨਹੀਂ।
ਤੇ ਮੈਂ ਕਹਿੰਦਾ ਤੁਸੀਂ ਵਾਹ ਕੇ ਵੇਖ ਲਓ, ਡੀਜ਼ਲ ਖਰਚਾ ਵੇਖ ਲਓ, ਕਿਹੜਾ ਕਿੰਨੀ ਖੇਤੀ ਕਰਦਾ ਉਹ ਵੇਖੋ। ਆਪਾਂ ਜਦੋਂ ਜਦਾਈਆਂ ਕਰਕੇ ਲੈਣਾ ਕੀ ਆ?
ਲੈਣਾ ਕੀ।
ਨਾਲੇ ਜੇ ਕਿਸੇ ਨੂੰ ਹੁਣ ਮੈਂ ਆਪਦੀ ਗੱਲ ਵੀ ਦੱਸ ਦੇਣਾ, ਭਲੇ ਵੇਲੇ ਦਾ ਵਹਿਮ ਹੋਵੇ ਨਾ, ਤੇ ਪੁਰਾਣੀਆਂ ਵੀਡੀਓ YouTube ਤੇ ਕੱਢ ਲਿਆ ਜੇ, ਅਸੀਂ ਵੀ ਟੋਚਨ ਤਵੀਆਂ ਟਰਾਲੀਆਂ ਕੁਛ ਨਹੀਂ ਛੱਡਿਆ, ਕੁਛ ਵੀ ਨਹੀਂ ਛੱਡਿਆ। ਸਾਡੇ ਵਾਲਾ ਟਰੈਕਟਰ ਰਾਤ ਪਲਟਿਆ ਸੀ ਤੇ ਰਾਤੋਂ ਰਾਤ ਜਾ ਕੇ ਨਾਭਿਓਂ ਸ਼ੋਅ ਲਿਆ ਕੇ ਅਗਲੇ ਦਿਨ ਫਿਰ ਲੰਡਿਆਂ ਤੇ ਟੋਚਨ ਦਾ ਮੁਕਾਬਲਾ ਲਾਇਆ ਸੀ।
ਅੱਛਾ, ਟੋਚਨਾਂ ਤੇ ਤੂੰ ਆਉਂਦਾ?
ਹਾਂ, ਪਹਿਲਾ ਨੰਬਰ ਲਾਇਆ ਸੀ। ਉਹਦੀਆਂ ਵੀਡੀਓ ਅੱਜ ਵੀ ਪਈਆਂ, ਟਰੈਕਟਰ ਦੇ ਅੱਗੇ ਲਿਖਿਆ ਉਹੀ ਪ੍ਰੀਤ।
ਠੀਕ ਹੈ।
ਉਹਦੇ ਅੱਗੇ ਲਿਖਿਆ ਸੀ ਨਾ ਫਿਰ ਵੀ ਜਿਹੜਾ ਪਲਟਿਆ ਵੀ ਰਾਤ ਉਹਦੇ ਬੰਪਰ ਤੇ ਫਿਰ ਅਸੀਂ ਦਿਨੇ ਲਗਾਤਾ ਸੀ ਵੀ ਇਹ ਉਹੀ ਪ੍ਰੀਤ ਆ ਜਿਹੜਾ ਕੱਲ੍ਹ ਪਲਟਿਆ ਸੀ।
ਅੱਛਾ।
ਪੰਗੇ ਅਸੀਂ ਵੀ ਬੜੇ ਲੈ ਛੱਡੇ ਆ।
ਠੀਕ।
ਉਹ ਗੱਲ ਵੱਖਰੀ ਵੀ ਸਮੇਂ ਨਾਲ ਬੰਦਾ ਹੌਲੀ ਹੌਲੀ, ਮੈਨੂੰ ਪਿੱਛੇ ਜਿਹੇ ਕੀੜਾ ਜਾਗ ਪਿਆ ਕੋਈ ਇੱਕ ਦੋ ਥੋੜ੍ਹੀ ਹਵਾ ਜਿਹੀ ਕਰਨ ਵੀ ਆ ਟਰਾਲੀਆਂ ਟਰੂਲੀਆਂ ਦੇ ਮੁਕਾਬਲੇ ਤੇ।
ਅੱਛਾ।
ਤੇ ਮੈਂ ਨਾ ਬੜਾ ਚਾਰ ਕੁ ਦਿਨ ਝੁਰਿਆ, ਮੈਂ ਛੋਟਿਆਂ ਨਾਲ ਕੀਤੀ ਸਲਾਹ, ਮੈਂ ਕਿਹਾ ਯਾਰ ਵੀ ਫਿਰ ਦੁਬਾਰਾ ਐਂ ਕੰਮ ਕਰਨਾ। ਉਹਨਾਂ ਨੂੰ ਪਤਾ ਸੀ ਵੀ ਦੁਬਾਰੇ ਇਸ ਵਾੜੇ ਵੜਿਆ ਤੇ ਲੱਖਾਂ 'ਚ ਖਰਚਾ, ਸਿੱਧੀ ਜਿਹੀ ਗੱਲ ਆ ਸਰਪੰਚਾ।
ਖਰਚਾ ਫੂਕਣਾ ਘਰ।
ਵੇਟ ਹੀ 2-3 ਲੱਖ ਦਾ ਤਾਂ ਵੇਟ ਹੀ ਚਾਹੀਦਾ। ਫਿਰ ਟਰੈਕਟਰ ਦੇ ਉੱਤੇ ਪੈਸੇ ਲੱਗਣੇ, ਫਿਰ ਹਰ ਵਾਰੀ ਭੰਨ ਤੋੜ ਹੋਣੀ, ਫਿਰ ਗੱਡੀਆਂ ਦੀਆਂ ਗੱਡੀਆਂ ਜਿਹੜੇ ਨਾਲ ਜਾਣੇ, ਪੇਟੀ ਦਾ ਕੋਕਾ ਕੋਲਾ ਦੀ ਲੱਗ ਜਾਂਦੀ ਏ।
ਅੱਛਾ, ਠੀਕ ਹੈ।
ਸਹੀ ਗੱਲ ਹੈ ਕਿ ਨਹੀਂ? ਉਹ ਗੱਲ ਵੀ ਨਿਰਾ ਨਜਾਇਜ਼ ਪੈਸਾ। ਫਿਰ ਮੈਂ ਟਰੈਕਟਰ ਰੈਡੀ ਕਰਕੇ ਉਹ ਵੀਰ ਨੂੰ ਦੇ ਕੇ ਆਪਾਂ ਫਿਰ ਪਿੱਛੇ ਹਟ ਗਏ। ਮੈਂ ਕਿਹਾ ਨਹੀਂ ਯਾਰ, ਤੁਸੀਂ ਸਵਾਦ ਲਓ, ਆਪਾਂ ਨਹੀਂ ਇਹ ਪੰਗਾ ਲੈਣਾ।
ਠੀਕ, ਠੀਕ। ਠੀਕ ਹੈ, ਠੀਕ ਹੈ।
ਤੇ ਬਾਕੀ ਸਰਪੰਚਾ, ਦੋਵਾਂ ਦਾ ਟਾਇਰ ਸਾਈਜ਼ ਤਾਂ ਇੱਕੋ ਹੀ ਆ?
ਇੱਕੋ, ਇੱਕੋ ਹੀ।
ਅਗਲੇ ਵੀ?
ਅਗਲੇ ਵੀ ਇੱਕੋ ਸੇਮ।
ਕਈ ਟਰੈਕਟਰ ਦਿੰਦੇ ਨਾ ਅਗਲੇ ਵੱਧ ਘੱਟ ਟਾਇਰ।
ਨਹੀਂ, ਨਹੀਂ, ਇਹਨਾਂ ਦੇ ਇੱਕੋ ਹੀ ਆ।
ਤੇ ਗਰਾਊਂਡ ਕਲੀਅਰੈਂਸ ਦੋਵਾਂ ਚ?
ਇਹਦੇ ਚ ਜ਼ਿਆਦਾ।
ਇਹਦਾ ਜ਼ਿਆਦਾ ਆ। ਇਹ ਚੀਜ਼ਾਂ ਤੁਸੀਂ ਨਾਪੀਆਂ?
ਇਹ ਤੂੰ ਆਪਦੇ ਵਾਲਾ ਵੀ ਤੇ ਹਾਲੈਂਡ ਵੀ ਲੈ ਆ, ਰੱਖ ਲਾਂਗੇ ਇੱਥੇ ਥੱਲੇ। ਕਿਹੜਾ ਕਿਹੜਾ ਸੁੱਟਦਾ? ਇੰਚੀ ਟੇਪ ਦੀ ਲੋੜ ਹੀ ਨਹੀਂ, ਥੱਲੇ ਕੋਈ ਚੀਜ਼ ਰੱਖ ਦਿਆਂਗੇ, ਉੱਤੋਂ ਦੀ ਲੰਘਾਉਣੇ ਆ। ਵੀਡੀਓ ਵੇਖੀਆਂ ਹੋਣਗੀਆਂ, ਲੰਘਾਏ ਆ।
ਇਹ ਉੱਚਾ ਹੈ।
ਸਭ ਤੋਂ ਜ਼ਿਆਦਾ ਇਹਦੀ ਹੈ ਗਰਾਊਂਡ, ਹਾਲੈਂਡ ਜੌਨ ਡੀਅਰ ਨਾਲੋਂ ਵੀ ਜ਼ਿਆਦਾ।
ਤੇ ਸਰਪੰਚ ਸਾਹਿਬ, ਇਹਦੀ ਲਿਫਟ ਕਪੈਸਿਟੀ ਕਿੰਨੀ ਕੁ ਆ ਜਾਂਦੀ ਹੈ?
2500 ਆਰਾਮ ਨਾਲ ਕਰਦਾ ਹੈ।
ਆਰਾਮ ਨਾਲ। ਮਾੜਾ ਪਿੱਛੇ ਚੱਲੀਏ।
ਪੰਪਾਂ ਲਿਫਟ ਆ ਗਈ ਹੁਣ, ਉਹ ਤਾਂ ਜ਼ਿਆਦਾ ਕਰ ਉਹ ਅੱਜ ਨਹੀਂ, ਨਹੀਂ, ਉਹ ਅੱਜ ਹੈ ਨਹੀਂ ਗੇ ਟਰੈਕਟਰ।
ਉਹ ਤਾਂ ਗੱਲ ਹੀ, ਉਹ ਤੇ ਆ ਗਈ। ਅੱਛਾ, ਉਹ ਵੇਚਤੇ ਉਦਣ ਵਾਲੇ ਸਾਰੇ?
ਹਾਂ। ਉਦੋਂ ਬਾਅਦ ਕਈ ਸੌ ਵਾਰੀ ਵੇਚ ਕੇ ਵਿਕ ਗਿਆ ਇਹ ਥੋੜ੍ਹੀ। ਉਹ ਤੇ ਆਉਂਦਾ ਮਗਰੋਂ, ਜਾਂਦੇ ਪਹਿਲਾਂ। ਇਹ ਵੀ ਇਹ ਟਰੈਕਟਰ ਸੌਦੇ ਹੋਏ ਹੋਏ ਆ ਵੀ।
ਇਹ ਵੀ ਚਲੇ ਜਾਣੇ। ਟਰੈਕਟਰ ਮੈਨੂੰ ਲੱਗਦਾ ਅੱਜ ਏਜੰਸੀ ਤਿੰਨ ਹੀ ਰਹਿ ਗਏ ਆ।
ਤਿੰਨ ਹੀ ਆ।
ਗਾਂਹ ਹੁਣ ਕਦੋਂ ਆਉਣੇ?
ਆ ਹੀ ਜਾਣਗੇ, ਸੋਮਵਾਰ ਹੋ ਜਾਣਗੇ ਸ਼ਾਇਦ ਆ ਬਿੱਲ ਕੁਬੋਟਾ ਵੀ।
ਸੋਮਵਾਰ ਹੋਏ ਨੇ।
ਹਾਂ, ਉਹ ਵੀ ਤਿੰਨ ਆਉਣ ਵਾਲੇ, ਉਹ ਵੀ। ਉਹ ਉਧਰੋਂ ਬਿੱਲ ਹੋ ਕੇ ਚੱਲ ਪਏ ਸੀਗੇ, ਉਹ ਵੀ ਸੋਮਵਾਰ ਪਹੁੰਚ ਜਾਣਗੇ।
ਸਰਪੰਚ ਸਾਹਿਬ, ਆਹ ਇਹਦਾ ਕੀ ਮਤਲਬ ਹੁੰਦਾ ਆਹ ਸਰਾਖਾਂ ਦਾ?
ਇਹਦੇ ਨਾਲ ਕਪੈਸਿਟੀ ਵੱਧਦੀ ਘਟਦੀ ਆ, ਲਿਫਟ ਕਪੈਸਿਟੀ। ਉਹ ਗਾਂਹ ਨੂੰ ਵਾਲੇ ਤੇ ਇਹ ਵਾਲੇ।
ਅੱਛਾ।
ਹਾਂ, ਆਹ ਥੱਲੇ ਇਹਨੂੰ ਹੋਰ ਥੱਲੇ ਵਾਲੇ ਨੂੰ ਪਾ ਦਿਓ, ਐਨ ਫੁੱਲ ਲਿਫਟ ਕਪੈਸਿਟੀ ਹੋ ਜੂਗੀ।
ਓਕੇ।
ਇੱਕ ਚੀਜ਼ ਮੈਂ ਆਹ ਵੇਖਣੀ ਸੀ। ਇਹ ਐਂ ਹੀ ਚਾਹੀਦੀ ਏ। ਜਿਹੜੀ ਥੋੜੀ ਉਹ ਹੁੰਦੀ ਨਾ, ਉਹ ਇੰਪਲੀਮੈਂਟ ਪਾਉਣਾ ਔਖਾ ਹੋ ਜਾਂਦਾ।
ਤੇਰੇ ਵਾਲੇ ਦੀ ਉਹ ਹੀ ਹੋਣੀ ਉਹ।
ਨਹੀਂ, ਮੇਰੇ ਵਾਲੇ ਦੀ ਐਂ ਹੀ ਹੈ ਭਰਾਵਾ।
ਐਂ ਹੀ ਹੈ।
ਇੱਕ ਇਹਦੇ ਸਰਪੰਚਾ ਪਿੱਛੇ ਤੇਲ ਕਿੰਨਾ ਕੁ ਪੈਂਦਾ, ਪਤਾ ਕੁਛ?
45 ਲੀਟਰ।
45 ਲੀਟਰ।
ਜ਼ਿਆਦਾ ਨਹੀਂ ਪੈਂਦਾ ਇਹਦੇ।
ਇਹਦਾ ਤੇਲ ਕਿੰਨਾ ਕੁ ਮਹਿੰਗਾ?
ਠੀਕ ਆ ਤੇਲ, ਆਮ ਜਿੰਨਾ ਕੁ ਦੂਜਿਆਂ ਦਾ ਉਨਾ ਕੁ ਹੀ ਆ।
ਜ਼ਿਆਦਾ ਮਹਿੰਗਾ ਨਹੀਂ ਆ?
ਨਹੀਂ, ਜ਼ਿਆਦਾ ਮਹਿੰਗਾ ਨਹੀਂ। ਸਰਵਿਸ ਸਭ ਤੋਂ ਸਸਤੀ ਕੁਬੋਟਾ ਦੀ।
ਸਭ ਤੋਂ ਸਸਤੀ। ਆਈਡੀਆ ਕੋਈ ਦੱਸ ਸਕਦੇ ਹੋ?
3000 ਤੇ 3650 ਤੇ 3050। ਜੇ ਉਹ ਲਿਫਟ ਫਿਲਟਰ ਨਹੀਂ ਬਦਲਣਾ, 3050।
ਇਹ ਲਿਫਟ ਫਿਲਟਰ ਬਦਲਣਾ ਫਿਰ 3650।
ਹਾਂ।
ਤੇ ਉਹਦੇ ਪਿੱਛੇ ਕਿੰਨਾ ਤੇਲ ਪੈਂਦਾ?
ਉਹਦੇ ਪੈਂਦਾ 55 ਲੀਟਰ।
ਇਹਦੇ 55।
ਇਹਦਾ ਕਲੀਅਰ ਨਹੀਂ ਗਾ, ਇਹਦੇ ਵੀ ਮੈਨੂੰ ਲੱਗਦਾ 50 ਤੋਂ ਘੱਟ ਹੀ ਆ।
50 ਤੋਂ ਘੱਟ। ਇਹਦਾ ਤੇ ਉਹਦਾ ਤੇਲ ਥੋੜਾ ਹੈਗਾ ਫਰਕ ਵੀ ਇਹਦਾ ਸਸਤਾ ਉਹਦੇ ਨਾਲੋਂ ਕਿ ਨਹੀਂ, ਕਿ ਸੇਮ ਜਿਹੀ ਆ? ਹਾਂ।
ਸੇਮ ਹੀ।
ਸੇਮ ਹੀ ਆ। ਪਿਛਲਾ ਤੇਲ ਕੁਆਲਿਟੀ ਮਸ ਸੇਮ। ਇਹਦੀ ਲਿਫਟ ਸਰਪੰਚ ਸਾਹਿਬ, ਇਹਦੀ ਕਿੰਨੀ ਕੁ?
ਉਨੀ ਕੁ ਇਹ ਕੰਮ ਕਰ ਜਾਂਦੀ ਆ। ਕੰਪਨੀ ਦਾ ਤੇ 2200 ਹੀ ਹੁੰਦੀ ਆ, ਪਰ ਕਰਦੀਆਂ ਜ਼ਿਆਦਾ।
ਕੰਪਨੀ 22।
ਅੱਜ ਕੱਲ ਨਾ ਹਰ ਇੱਕ ਚੀਜ਼ ਪੇਪਰਾਂ 'ਚ ਘਟਾਈ ਹੋਈ ਆ। ਸਮਝ ਗਏ? ਹਰ ਇੱਕ ਚੀਜ਼ ਨੂੰ ਘੱਟ ਕੀਤਾ ਉਹ CRD ਦੇ ਕਰਕੇ।
CRD ਕਰਕੇ।
ਜਿਵੇਂ ਉਨੀ ਸ਼ੋ ਹੋ ਗਈ ਤੇ ਫਿਰ ਤੇ CRD ਤੋਂ ਬਿਨਾਂ ਦੇ ਨਹੀਂ ਸਕਣਾ।
ਸਰਪੰਚ ਸਾਹਿਬ, ਆਪਾਂ ਨਾ ਇੱਕ ਟਰੈਕਟਰ ਦੀ, ਹਾਂ, ਆਗਿਆ ਲੈਣੀ ਹੁਣ, ਤੇਰੇ ਕੋਲੇ ਉਹ ਵਾਲਾ ਮਾਡਲ ਹੈ ਨਹੀਂ, ਆ ਜਾ ਬਾਊ ਅੱਗੇ, ਬਸ ਆਗਿਆ ਲਈਏ।
ਕਿਹੜੀ?
ਜਿਹੜੀ ਆਪਣੀ ਇਹ ਤੁਹਾਡੇ ਵਾਲੇ ਪਾਵਰ ਟਰੈਕ ਨੂੰ ਇੱਕ ਮਾਡਲ ਆਉਂਦਾ, ਉਹ ਪਾਈਪ ਤਾਂਹ ਕੱਢਣ ਵਾਲਾ, ਹਵਾ ਵਾਲਾ।
ਉਹ 434।
ਆਉਂਦਾ ਨਾ?
ਹਾਂ।
ਉਹ ਹਾਂ, ਚਲੋ ਮੈਂ ਨਹੀਂ ਗੱਲ ਕਰਨੀ, ਵੀਰ ਮੇਰੇ ਸਮਝ ਗਏ ਹੋਣਗੇ।
ਹੱਬ ਐਕਸ਼ਨ।
ਫਿਰ ਕਹਿਣਗੇ ਵੀ ਇਹ ਐਵੇਂ ਭੰਡਦਾ, ਮੈਂ ਸਾਰਿਆਂ ਨੂੰ ਵਧੀਆ ਕਹਿੰਦਾ।
ਉਹਦੀ ਨਾ ਐਕਸ਼ਨ ਆਵਾਜ਼ ਕਰਨ, ਨਾ ਉਹਦੇ ਹਵਾ ਕਢਾਉਣੀ ਪਵੇ। ਉਹ ਤੇ ਟਰੈਕਟਰ ਸਸਤਾ ਤੇ ਕੰਮ ਕਰਦਾ ਉਹ, ਕਿਆ ਬਾਤਾਂ ਯਾਰ। ਤੇ ਡੀਜ਼ਲ ਖਰਚਾ ਹੈ ਹੀ ਨਹੀਂ।
ਆਪਾਂ ਨਾ ਅੱਗੇ ਵੀ ਗੱਲ ਕਰਦੇ ਨੇ ਸਰਪੰਚ ਸਾਹਿਬ ਕੋਲੇ ਜਦੋਂ ਆਉਣੇ, ਸਾਰੇ ਟਰੈਕਟਰਾਂ ਤੋਂ ਸਸਤਾ ਆ, ਫੰਕਸ਼ਨ ਸਾਰੇ, ਸਪੀਡਾਂ 3 A B C ਹੈ ਨਾ, ਉਧਰ ਵੀ ਚਾਰ ਸਪੀਡਾਂ, ਕੁਬੋਟਾ ਸਕਾਟ ਦੀ ਦੋਨਾਂ ਦੀ ਕੋਲੈਬੋਰੇਸ਼ਨ ਹੈ, ਕੁਬੋਟਾ ਸਕਾਟ।
ਸਕਾਟ ਕੁਬੋਟਾ।
ਸਕਾਟ ਕੁਬੋਟਾ। ਤੇ ਜੇ ਤੁਸੀਂ ਹੋਏਗਾ ਟੋਇਟਾ ਵਾਲਾ ਫੀਚਰ ਲੈਣੇ ਆ, ਫੇਰ ਆ।
ਫੇਰ ਆ ਗਿਆ।
ਜਾਪਾਨੀ, Designed by Kubota in Japan। ਇਹ ਜਾਪਾਨ ਚ ਹੁੰਦਾ ਡਿਜ਼ਾਈਨ।
ਹਾਂ।
ਤੇ ਸਰਪੰਚ ਸਾਹਿਬ ਦਾ ਨੰਬਰ ਸਾਰੇ ਵੀਰਾਂ ਨੂੰ ਤਾਂ ਰੱਟਿਆ ਪਿਆ ਹੋਣਾ ਵੈਸੇ ਤਾਂ। ਬਹੁਤ ਤੇਰੀ ਉਂਗਲ ਜ਼ਰੂਰ ਆਉਂਦੀ ਹੋਣੀ ਪੁੱਤ। ਅਈ ਤੈਨੂੰ ਐਂਡ ਤੇ ਵਿਖਾਊਂਗਾ ਚੱਲ। ਤੇ ਦੋ ਆ ਗਿਆ ਸਾਨੂੰ ਸਰਪੰਚ ਸਾਹਿਬ ਕੋਲੇ ਸੈਕਿੰਡ ਹੈਂਡ ਵੀ ਖੜੇ, ਮੇਰਾ ਵੀਰ ਉਹ ਵਿਖਾ ਦੇ ਟਰੈਕਟਰ ਜੇ ਕਿਸੇ ਨੇ ਲੈਣੇ ਤੇ। ਇਹ ਆ
ਉਹ ਵਿਖਾ, 65 22 ਤਿਆਰ ਕੀਤਾ ਖੜਾ ਹੋਇਆ।
65 22?
ਹਾਂ।
ਆ ਜਾ ਬਾਬੂ ਓਏ।
ਉਹ ਵਿਖਾ।
ਅੰਦਰ ਲਾਈਟ ਪਤਾ ਨਹੀਂ ਪਵੇ ਕਿ ਨਾ ਪਵੇ। ਇਹ ਵੇਚਣਾ?
ਇਹ ਵੇਚਣਾ, ਹਾਂ।
6522 ਟਰੈਕਟਰ ਤਿਆਰ ਕਰਾਇਆ ਨਵਾਂ ਬੰਦੇ ਨੇ, ਠੀਕ ਆ। ਨਵੇਂ ਟਾਇਰ ਟੂਰ ਸਾਰਾ ਕੁਝ, ਬੰਪਰ ਘੋੜਾ 22,000 ਦਾ ਬੰਪਰ ਹੀ ਆਉਂਦਾ ਹੀ ਲਵਾਇਆ।
6522 ਹੈ 911 ਆ?
911 6522 ਹੋਇਆ ਆ।
ਅੱਛਾ, ਹੈ 911 6522 ਹੋਇਆ ਆ।
ਹੋਇਆ ਆ।
DI?
DI ਸਾਰਾ ਓਕੇ ਯਾਰ, ਉਹਨੇ ਝੋਨਾ ਹੀ ਲਾਇਆ ਇਹਦੇ ਨਾਲ ਤੇ ਆਪਾਂ ਕੱਟ ਲਿਆਏ ਆ ਮੁੜ ਕੇ। ਆ ਹੁਣ ਉਹਨੇ ਕਣਕ ਉਹ ਨਵੇਂ ਨਾਲ ਬੀਜਣੀ, ਝੋਨਾ ਵੱਢਿਆ ਨਵੇਂ ਨਾਲ।
ਜਮਾਂ ਟਿੱਚ, ਪਾਵਰ ਸਟੀਅਰਿੰਗ, ਪੂਰਾ ਸੋਹਣਾ ਤਿਆਰ ਹੋਇਆ ਟਰੈਕਟਰ ਦੇ ਨਵੇਂ ਟਾਇਰ ਆ, 911 ਦੀ ਸ਼ੋ ਸਰਪੰਚ ਸਾਹਿਬ ਕੋਲੇ ਖੜਾ, ਘੋੜਾ ਬੰਪਰ ਲੱਗਾ। ਜੇ ਕਿਸੇ ਵੀ ਵੀਰ ਭਰਾ ਨੇ ਲੈਣਾ ਤੇ ਨੰਬਰ ਸਰਪੰਚ ਸਾਹਿਬ ਦਾ ਦਿੱਤਾ ਹੋਇਆ।
ਹਾਂ।
ਤੇ ਹੁਣ ਆਪਾਂ ਲਈਏ ਆਗਿਆ ਸਰਪੰਚ ਸਾਹਿਬ, ਵੀਡੀਓ ਬਹੁਤ ਲੰਬੀ ਹੋ ਗਈ।
ਅੱਛਾ।
ਤੇ ਸਾਡੀਆਂ ਇੰਨੀਆਂ ਕੁ ਗੱਲਾਂ ਕਬੂਲਿਆ ਜੇ ਮੇਰੇ ਵੀਰ, ਜੇ ਕੋਈ ਵੱਧ ਘੱਟ ਸ਼ਬਦ ਹੋਵੇ ਸਰਪੰਚ ਸਾਹਿਬ ਤੋਂ ਜਾਂ ਮੇਰੇ ਤੋਂ, ਉਹਦੇ ਲਈ ਮਾਫੀ ਆ, ਹਨਾ ਜੀ?
ਮਾਫੀ, ਮਾਫੀ।
ਹਾਂ, ਕੋਈ ਗੱਲ ਵੱਧ ਘੱਟ ਹੋ ਜਾਂਦੀ ਆ। ਤੇ ਪਿਆਰ ਬਣਾਈ ਰੱਖਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਸਰਪੰਚ ਸਾਹਿਬ ਦਾ ਨੰਬਰ ਦਿੱਤਾ ਆ ਜੀਰੇ ਦਾ, ਤੇ ਕੋਈ ਵੀ ਟਰੈਕਟਰ ਲੈਣਾ ਪੁਰਾਣਾ ਨਵਾਂ, ਸਰਪੰਚ ਸਾਹਿਬ ਹਾਜ਼ਰ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ
ਸਤਿ ਸ਼੍ਰੀ ਅਕਾਲ।